ਸਰ, ਕਿੰਨੀ ਕੁ ਖੁਸ਼ੀ ਹੁੰਦੀ ਆ? ਪਹਿਲਾਂ ਤਾਂ ਭਰਾ ਇੱਥੋਂ ਵਿਧਾਇਕ ਸੀਗੇ, ਉਸ ਤੋਂ ਬਾਅਦ ਐਮਪੀ ਬਣਦੇ ਆ ਤੇ ਹੁਣ ਭਤੀਜੇ ਨੂੰ ਟਿਕਟ ਮਿਲਦੀ ਆ, ਉਹ ਚੋਣ ਮੈਦਾਨ ਦੇ ਵਿੱਚ ਉਤਰਦੇ ਆ।
ਬੜੀ ਫਖਰ ਦੀ ਗੱਲ ਹੈ ਜੀ, ਅਸੀਂ ਸੋਚਿਆ ਨਹੀਂ ਸੀ ਕਿ ਆਪਾਂ ਪਿੰਡ ਚੋਂ ਉੱਠ ਕੇ ਇੱਥੇ ਪਹੁੰਚਾਂਗੇ।
ਜੀ ਜੀ।
ਜਦੋਂ ਐਮਐਲਏ ਡਾਕਟਰ ਸਾਹਿਬ ਬਣੇ ਤਾਂ ਉਦੋਂ ਬੜੀ ਖੁਸ਼ੀ ਹੋਈ ਸੀ ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਦਾ ਸੁਪਨਾ ਸੀ ਕਿ ਮੈਂ ਐਮਪੀ ਬਣਾ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਉਹ ਜਿਹੜਾ ਸੁਪਨਾ ਸੀ ਉਹ ਪੂਰਾ ਕੀਤਾ ਤੇ ਹੁਣ ਡਾਕਟਰ ਸਾਹਿਬ ਐਮਪੀ ਨੇ ਤੁਹਾਡੇ ਸਾਹਮਣੇ ਤੇ ਜਿਹੜੀ ਜਨਤਾ ਦਾ ਪਿਆਰ ਆ ਬਹੁਤ ਜ਼ਿਆਦਾ ਮਿਲਦਾ ਸੋ ਆਉਣ ਵਾਲਾ ਟਾਈਮ ਜਿਹੜਾ ਉਹ ਬਹੁਤ ਵਧੀਆ ਹੈ।
ਜੀ। ਜੀ।
ਸਾਡਾ ਬੇਟਾ ਜਿਹੜਾ ਡਾਕਟਰ ਇਸ਼ਾਂਕ ਕੁਮਾਰ ਜਿੰਨਾ ਕਿ ਮੈਂ ਸਰਵੇ ਕੀਤਾ, ਜਿੰਨੇ ਕੁ ਲੋਕਾਂ ਨੂੰ ਮਿਲਿਆ, ਤਾਂ ਮੈਨੂੰ ਇਹ ਲੱਗਦਾ ਵੀ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਆਪਾਂ ਜਿੱਤਾਂਗੇ।
ਜੀ, ਡਾਕਟਰ ਸਾਹਿਬ, ਇੱਕ ਲਾਈਨ ਡਾਕਟਰੀ ਹੈ ਹਨਾ, ਤੇ ਦੂਸਰੇ ਪਾਸੇ ਵਿਧਾਇਕੀ ਹਨਾ, ਉਹ ਦੋਨੇ ਬੜਾ ਡਿਫਰੈਂਟ ਜਿਹਾ ਲੁੱਕ ਹੁੰਦਾ, ਇੱਕ ਪਾਸੇ ਡਾਕਟਰੀ ਦੂਜੇ ਪਾਸੇ ਵਿਧਾਇਕੀ ਹੈ ਨਾ, ਉਹ ਕਿਵੇਂ ਮਾਰਜਨ ਕਿਵੇਂ ਹੁੰਦਾ, ਵਿੱਚ ਮਿਕਸ ਕਿਵੇਂ ਹੁੰਦਾ, ਕਿਵੇਂ ਸੈੱਟ ਬੈਠਦਾ?
ਜੀ ਮੈਂ ਵੀਰ ਜੀ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਡਾਕਟਰੀ ਲਾਈਨ ਹੈ ਨਾ ਉਹਦੇ ਵਿੱਚ ਜਦੋਂ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਨਾ ਉਹਨੂੰ ਤੁਸੀਂ ਬੜੇ ਪਿਆਰ ਨਾਲ ਸੁਣਦੇ ਆ ਉਹਦੀ ਬਿਮਾਰੀ ਸੁਣਦੇ ਆ, ਉਹਦੀ ਸਕੈਨ ਕਰਦੇ ਆ, ਉਹਦਾ ਹੱਲ ਕਰਦੇ ਆ ਉਸ ਤੋਂ ਬਾਅਦ ਆ ਗਈ ਪੋਲੀਟੀਕਲ ਲਾਈਨ ਇਹ ਜਦ ਜਿਹਦੇ 'ਚ ਅਸੀਂ ਆ ਗਏ, ਉਹਦੇ ਵਿੱਚ ਲੋਕਾਂ ਨੂੰ ਟਾਈਮ ਨਹੀਂ ਲੀਡਰ ਦਿੰਦੇ ਸੀ ਤੇ ਜਦੋਂ ਅਸੀਂ ਇਹਦੇ ਵਿੱਚ ਆਏ ਤਾਂ ਲੋਕਾਂ ਨੂੰ ਜਿਹੜਾ ਟਾਈਮ ਦੇਣਾ ਸ਼ੁਰੂ ਕੀਤਾ, ਉਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕੀਤੀਆਂ ਤੇ ਲੋਕਾਂ ਨੂੰ ਬੜੀਆਂ ਚੀਜ਼ਾਂ ਵਧੀਆ ਲੱਗੀਆਂ ਕਿ ਸਾਡੀ ਗੱਲ ਸੁਣਦੇ ਆ।
ਜੀ, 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 ਜੀ। ਜੀ, ਜੀ, ਜੀ। ਜੀ,
ਚਾਹੇ ਦੇਖੋ ਅਸੀਂ ਸਾਰੀਆਂ ਸੌ ਪਰਸੈਂਟ ਚੀਜ਼ਾਂ ਹੱਲ ਨਹੀਂ ਕਿਸੇ ਦੀਆਂ ਕਰ ਸਕਦੇ, ਪਰ ਇਹ ਵੀ ਜਦੋਂ ਤੁਸੀਂ ਕਹਿੰਦੇ ਵੀ ਪੇਸ਼ੈਂਟ ਦੀ ਕੋਈ ਗੱਲ ਸੁਣ ਲਓ, ਉਹਨੂੰ ਚੰਗੀ ਤਰ੍ਹਾਂ ਸੁਣ ਲਓ, ਉਹਦੀ ਮੈਡੀਸਨ ਲਿਖ ਦਿਓ, ਤਾਂ ਮੇਰੇ ਖਿਆਲ ਸੱਤਰ ਪਰਸੈਂਟ ਤਾਂ ਪੇਸ਼ੈਂਟ ਵੈਸੇ ਠੀਕ ਹੋ ਜਾਂਦਾ। ਇਸੇ ਤਰ੍ਹਾਂ ਇਸ ਲਾਈਨ 'ਚ ਸੋ ਸਾਨੂੰ ਕੋਈ ਦਿੱਕਤ ਨਹੀਂ ਆਈ, ਪਰ ਇਹ ਵੀ ਸਾਡਾ ਤਜਰਬਾ ਉੱਧਰਲਾ ਬਹੁਤ ਸੀ।
ਢਾਈ ਸਾਲਾਂ ਦਾ ਜਿਹੜਾ ਸਰਕਾਰ ਦਾ ਸਮਾਂ ਲੰਘ ਚੁੱਕਿਆ ਤੇ ਢਾਈ ਸਾਲਾਂ ਦਾ ਜਿਹੜਾ ਸਮਾਂ ਹੈ ਉਹ ਬਾਕੀ ਆ, ਕਿੱਦਾਂ ਦਾ ਹੁੰਗਾਰਾ ਪਿੰਡਾਂ ਦੇ ਵਿੱਚੋਂ ਮਿਲਦਾ, ਲੋਕ ਸੰਤੁਸ਼ਟ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ?
ਗੱਲ ਇਹ ਆ ਵੀਰ ਜੀ ਵੀ ਆਮ ਆਦਮੀ ਦੀ ਜੇ ਗੱਲ ਕਰੀਏ ਤੇ ਜਿਹੜੀਆਂ ਕੁਝ ਚੀਜ਼ਾਂ ਆਮ ਆਦਮੀ ਪਾਰਟੀ ਨੇ ਕੀਤੀਆਂ, ਜਿਵੇਂ ਕਿ ਬਿਜਲੀ ਦੇ ਬਿੱਲ ਲੈ ਲਓ ਹੋਰ ਜੌਬਸ ਲੈ ਲਓ ਉਹਦੇ ਕਰਕੇ ਜਿਹੜੀ ਆਮ ਆਦਮੀ, ਜੇ ਸਾਡਾ ਨਹਿਰੀ ਏਰੀਆ ਆ ਉਹਦੇ ਪਾਣੀ ਦੀ ਗੱਲ ਕਰ ਲਓ, ਉਹ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਸਾਡੇ ਮਾਨ ਸਾਹਿਬ ਨੇ ਕਾਫੀ ਕੰਮ ਅੱਛੇ ਕੀਤੇ ਆ।
ਜੀ, ਜੀ,
ਪਰ ਮੇਰੇ ਹਿਸਾਬ ਨਾਲ ਜਿਹੜਾ ਮੈਂ ਦੇਖਿਆ ਵੀ ਕਾਂਗਰਸ 'ਚ ਵੀ ਰਹਿੰਦੇ ਹੋਏ ਤੇ ਜਿਹੜੀਆਂ ਪਾਰਟੀਆਂ ਢਾਈ ਤਿੰਨ ਸਾਲ ਕੋਈ ਕੰਮ ਨਹੀਂ ਕਰ ਪਾਉਂਦੀਆਂ ਉਸ ਤੋਂ ਬਾਅਦ ਜਿਹੜੇ ਲਾਸਟ ਦੇ ਇਅਰਸ ਹੁੰਦੇ ਆ, ਟੂ ਇਅਰਸ ਹੋ ਗਏ, ਉਹਦੇ ਵਿੱਚ ਜਿਹੜੀਆਂ ਪਾਰਟੀਆਂ ਬਹੁਤ ਜ਼ਿਆਦਾ ਕੰਮ ਕਰਦੀਆਂ।
ਜੀ,
ਸੋ ਮੈਨੂੰ ਵੀ ਆਸ ਆ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ ਵੱਧ ਤੋਂ ਵੱਧ ਜਿਹੜਾ ਉਹ ਕੰਮ ਕਰੇ।
ਕੁਮਾਰ ਜੀ ਕਾਂਗਰਸ ਤੋਂ ਵਿਧਾਇਕ ਸੀਗੇ, ਉਹਨਾਂ ਤੋਂ ਬਾਅਦ ਕਾਂਗਰਸ ਛੱਡਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ, ਉਹ ਉਹ ਸਮਾਂ ਕਿੱਦਾਂ ਦਾ ਸੀ?
ਤੇ ਉਹਨਾਂ ਨੇ ਜੋ ਜ਼ਿੰਮੇਵਾਰੀ ਚੱਕੀ ਸੀ ਕਿ ਯਾਰ ਲੋਕਾਂ ਦੇ ਕੰਮ ਨਹੀਂ ਹੋ ਪਾ ਰਹੇ। ਜਦੋਂ ਵਿਧਾਇਕ ਸੀ ਡਾਕਟਰ ਸਾਹਿਬ ਕਾਂਗਰਸ ਦੇ ਵਿੱਚ ਵਿਧਾਇਕ ਸੀ, ਉਦੋਂ ਕੰਮ ਬੜੇ ਘੱਟ ਗਏ ਤੇ ਲੋਕਾਂ ਦਾ ਜਿਹੜਾ ਮਨੋਬਲ ਹੈ ਨਾ ਉਹ ਘੱਟ ਜਾਂਦਾ, ਤੇ ਉਹਦੇ ਲਈ ਡਾਕਟਰ ਸਾਹਿਬ ਨੂੰ ਸਟੈਪ ਲੈਣਾ ਬਹੁਤ ਜ਼ਰੂਰੀ ਸੀ।
ਜੀ
ਤੇ ਡਾਕਟਰ ਸਾਹਿਬ ਨੇ ਕਈਆਂ ਨਾਲ ਸਲਾਹ ਕੀਤੀ, ਸਾਡੇ ਨਾਲ ਸਲਾਹ ਕੀਤੀ, ਅਸੀਂ ਵੀ ਇਹੀ ਕਿਹਾ ਵੀ ਚਲੋ ਜੇ ਤੁਹਾਡੀ ਇੱਛਾ ਹੈ ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੀ ਹੈ। ਤਾਂ ਬੜਾ ਔਖਾ ਸੀ ਕਿਉਂਕਿ ਲੋਕ ਜਿਹੜੇ ਸੀ ਸਾਡੇ ਕਾਂਗਰਸ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਸੀ, ਪਰ ਲੋਕਾਂ ਨੇ ਕੋਈ ਇਦਾਂ ਦੀ ਕਮੀ ਨਹੀਂ ਆਉਣ ਦਿੱਤੀ।
ਇਹ ਇਸ ਵਾਰ ਜਿਹੜੀ ਕਿਸਾਨੀ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਕਾਫੀ ਹੋਈ ਆ, ਲਿਫਟਿੰਗ ਨਹੀਂ ਹੋਈ, ਕਿਸਾਨ ਮੰਡੀਆਂ ਦੇ ਵਿੱਚ ਰੋਲੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨਾ ਪਹਿਲਾਂ ਬੜੇ ਬਿਆਨ ਦਿੰਦੇ ਹੁੰਦੇ ਸੀ, ਕਹਿੰਦੇ ਵੀ ਇੱਕ ਇੱਕ ਗੱਡੀ ਦੇ ਨਾਲ ਜਿਹੜਾ ਸੌ ਸੌ ਗੱਡੀ ਦਾ ਕਾਫਲਾ ਹੁੰਦਾ ਹੈ, ਉਹ ਹੂਟਰ ਵਜਾਉਂਦੇ ਜਾਂਦੇ ਆ। ਪਰ ਜੇ ਅੱਜ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀਆਂ ਗੱਡੀਆਂ ਵੀ ਉਨੀਆਂ ਹੀ ਹੁੰਦੀਆਂ ਨੇ, ਤਾਂ ਉਹਨਾਂ ਦੀਆਂ ਗੱਡੀਆਂ ਵੀ ਹੂਟਰ ਮਾਰਦੀਆਂ ਹੀ ਜਾਂਦੀਆਂ ਨੇ।
ਉੱਪਰਲੇ ਲੈਵਲ ਦੀਆਂ ਗੱਲਾਂ, ਸਿਕਿਉਰਿਟੀ ਲੈਵਲ ਦੀਆਂ ਗੱਲਾਂ ਕਹਿ ਲਓ ਇਹ ਕਹਿੰਦੇ ਜਦੋਂ ਵੀ ਗੱਲ ਹੁੰਦੀ ਆ ਮਾਨ ਸਾਹਿਬ ਨਾਲ ਡਾਕਟਰ ਸਾਹਿਬ ਦੀ, ਉਹ ਕਹਿੰਦੇ ਵੀ ਮੈਂ ਨਹੀਂ ਚਾਹੁੰਦਾ ਸਿਕਿਉਰਿਟੀ, ਪਰ ਜਿਹੜਾ ਪ੍ਰੋਟੋਕੋਲ ਆ, ਸਿਕਿਉਰਿਟੀ ਲੈਵਲ ਆ, ਉਹ ਆਪਣੇ ਆਪ ਹੀ ਉਸ ਲੈਵਲ ਨੂੰ ਮੇਨਟੇਨ ਕਰਦਾ।
ਜੀ। ਹੂੰ ਹੂੰ
ਜਦੋਂ ਵੀਰ ਜੀ ਤੁਸੀਂ ਸਰਪੰਚ ਨਹੀਂ ਬਣਦੇ ਨਾ, ਤੁਸੀਂ ਕਹਿੰਦੇ ਹੁੰਦੇ ਵੀ ਮੈਂ ਸਾਰੇ ਪਿੰਡ ਦਾ ਸੁਧਾਰ ਕਰ ਦੂੰ।
ਜੀ। ਜੀ, ਜੀ, ਜੀ,
ਜਦੋਂ ਤੁਸੀਂ ਸਰਪੰਚ ਬਣ ਜਾਂਦੇ ਤਾਂ ਬੜੀਆਂ ਚੀਜ਼ਾਂ ਕਮੀਆਂ ਰਹਿ ਜਾਂਦੀਆਂ।
ਪਰ ਉਹ ਜਦੋਂ ਢੋਲ ਗਲ 'ਚ ਪੈਂਦਾ ਉਦੋਂ ਪਤਾ ਲੱਗਦਾ ਵੀ ਕਿਵੇਂ ਵਜਾਉਣਾ।
ਫਿਰ ਉੱਥੇ ਦਿੱਕਤ ਆ ਜਾਂਦੀ।
ਜੀ। ਇੱਕ ਡਾਕਟਰ ਸਾਹਿਬ, ਜਿਹੜਾ ਪੀ ਆਰ ਟੀ ਸੀ ਦੇ ਵਿੱਚ ਪਨ ਬੱਸ ਹੋ ਗਈ, ਰੋਡਵੇਜ਼ ਹੋ ਗਈ, ਉਹਨਾਂ ਦੇ ਵਿੱਚ ਬੀਬੀਆਂ ਦਾ ਕਿਰਾਇਆ ਮਾਫ ਕੀਤਾ ਗਿਆ, ਚਾਹੇ ਉਹ ਛੋਟੇ ਪਰਿਵਾਰ ਦੀਆਂ ਚਾਹੇ ਵੱਡੇ ਪਰਿਵਾਰ। ਹਾਲਾਂਕਿ ਅੱਗੇ ਪਹਿਲਾਂ ਇੱਕ ਕਾਰਡ ਬਣਦੇ ਹੁੰਦੇ ਸੀ, ਉਹ ਸ਼ਾਇਦ ਪੀਲੇ ਕਾਰਡ ਕਹਿੰਦੇ ਸੀਗੇ ਨਾ, ਪੀਲੀ ਕਾਪੀ ਹੁੰਦੀ ਸੀ, ਤਾਂ ਉਹ ਬੀਬੀਆਂ ਬੱਸਾਂ 'ਚ ਦਿਖਾਉਂਦੀਆਂ ਸੀ, ਜਿਹੜੇ ਗਰੀਬ ਪਰਿਵਾਰ ਹੁੰਦੇ ਸੀ ਤਾਂ ਉਹਨਾਂ ਦਾ ਕਿਰਾਇਆ ਮਾਫ ਹੁੰਦਾ ਸੀ, ਸ਼ਾਇਦ ਅੱਧਾ ਲੱਗਦਾ ਸੀ, ਉਦੋਂ ਬਹੁਤ ਛੋਟੇ ਸੀ ਅਸੀਂ। ਤਾਂ ਹੁਣ ਬਿਲਕੁਲ ਮਾਫ ਕਰਤਾ, ਤਾਂ ਕਈ ਹਜ਼ਾਰਾਂ ਦੇ ਹਜ਼ਾਰ ਕਰੋੜ ਦੇ ਘਾਟੇ 'ਚ ਸਰਕਾਰੀ ਬੱਸਾਂ ਚੱਲੀਆਂ ਗਈਆਂ।
ਮੈਂ ਤਾਂ ਭਾਜੀ ਇਸ ਚੀਜ਼ ਨਾਲ ਸਹਿਮਤ ਹੀ ਨਹੀਂ ਕਿ ਫ੍ਰੀ ਹੋਣਾ ਨਹੀਂ ਚਾਹੀਦਾ।
ਜੀ ਫ੍ਰੀ ਹੋਣਾ ਨਹੀਂ।
ਦੇਖੋ ਜੀ, ਤੁਸੀਂ ਜੌਬ ਕਰਦੇ ਹੋ, ਫ੍ਰੀ ਜੌਬ ਕਰਦੇ ਹੋ, ਪਰਿਵਾਰ ਨੂੰ ਕਿਵੇਂ ਚਲਾਓਗੇ?
ਜੀ।
ਸੀਐਮ ਸਾਹਿਬ ਕਿਵੇਂ ਪੰਜਾਬ ਨੂੰ ਚਲਾਉਣਗੇ?
ਹੂੰ
ਪਰ ਮੈਂ ਚਾਹੁੰਦਾ ਵੀ ਬੇਸ਼ੱਕ ਅੱਧਾ ਕਿਰਾਇਆ ਲਾਓ, ਜ਼ਰੂਰਤਮੰਦ ਦਾ ਫ੍ਰੀ ਕਰੋ।
ਇੱਕ ਜਦੋਂ ਤੁਸੀਂ ਰੋਡਾਂ ਤੇ ਚੱਲਦੇ ਹੋਵੋਗੇ, ਤੁਸੀਂ ਹੋਰਡਿੰਗ ਬਹੁਤ ਦੇਖੇ ਹੋਣਗੇ ਹਨਾ, ਪੰਜਾਬ ਸਰਕਾਰ ਦੇ ਹੋਰਡਿੰਗ ਬਹੁਤ ਜ਼ਿਆਦਾ ਲੱਗੇ ਨੇ। ਪਰ ਜਦੋਂ ਭਗਵੰਤ ਮਾਨ ਸਾਹਿਬ ਸੱਤਾ ਤੋਂ ਬਾਹਰ ਸੀਗੇ ਉਦੋਂ ਮਸ਼ਹੂਰੀਆਂ ਨੂੰ ਬੜਾ ਕਹਿੰਦੇ ਸੀ ਵੀ ਇਹ ਬੜੀ ਮਸ਼ਹੂਰੀਆਂ ਕਰਦੇ ਨੇ, ਪਰ ਜੇ ਅੱਜ ਗੱਲ ਕਰ ਲਈਏ ਤਾਂ ਅੱਜ ਮੇਰੇ ਹਿਸਾਬ ਨਾਲ ਦੋ ਕਿਲੋਮੀਟਰ ਟੱਪ ਕੇ ਮਾਨ ਸਾਹਿਬ ਦਾ ਪੋਸਟਰ ਕਿਤੇ ਨਾ ਕਿਤੇ ਦੇਖ ਹੀ ਜਾਂਦਾ ਹਨਾ। ਕਿਤੇ ਨਾ ਕਿਤੇ ਐਡਾਂ ਨੂੰ ਜ਼ਰੂਰ ਘੱਟ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਜ਼ਿਆਦਾ ਪੈਸਾ ਜਿਹੜਾ ਖਰਚ ਹੁੰਦਾ ਉਹ ਕਿਤੇ ਨਾ ਕਿਤੇ ਘੱਟ ਕਰਨਾ ਚਾਹੀਦਾ।
ਤੇ ਮਾਨ ਸਾਹਿਬ ਨੇ ਸੋਚਿਆ ਹੋਣਾ ਜਾਂ ਉਹਨਾਂ ਦੀ ਟੀਮ ਨੇ ਸੋਚਿਆ ਹੋਣਾ, ਕਿਉਂਕਿ ਉਹਨਾਂ ਨੂੰ ਜ਼ਿਆਦਾ ਪਤਾ ਇਹਨਾਂ ਚੀਜ਼ਾਂ ਬਾਰੇ, ਉਹ ਚਾਹੁੰਦੇ ਵੀ ਐਡ ਜਿੰਨੀ ਕਰਾਂਗੇ ਲੋਕਾਂ ਨੂੰ ਪਤਾ ਲੱਗੇਗਾ ਸਾਡੇ ਕੰਮ ਬਾਰੇ।
ਜਦੋਂ ਇਹੀ ਐਡ ਸੁਖਬੀਰ ਸਿੰਘ ਬਾਦਲ ਦੇ ਸਮੇਂ ਹੋਈ ਸੀ ਤਾਂ ਭਗਵੰਤ ਮਾਨ ਸਾਹਿਬ ਨੇ ਸਾਰਿਆਂ ਤੋਂ ਪਹਿਲਾਂ ਬਿਆਨ ਦਿੱਤਾ ਸੀਗਾ ਕਿ ਐਡ ਬਹੁਤ ਹੋ ਰਹੀ ਆ, ਇਹਨਾਂ ਨੂੰ ਇਹਨਾਂ ਨੂੰ ਪੈਸਾ ਫੂਕਦੇ ਨੇ, ਤਾਂ ਉਹੀ ਚੀਜ਼ਾਂ ਹੁਣ ਇਹਨਾਂ ਤੇ ਵੀ ਲਾਗੂ ਹੋਣੀਆਂ ਨੇ।
ਮੈਂ ਉਹੀ ਗੱਲ ਮੈਂ ਵੀਰ ਜੀ ਉਹੀ ਗੱਲ, ਜਦੋਂ ਤੁਸੀਂ ਸਰਪੰਚ ਨਹੀਂ ਹੁੰਦੇ ਜਾਂ ਸੀਐਮ ਨਹੀਂ ਹੁੰਦੇ ਉਦੋਂ ਇਹ ਚੀਜ਼ਾਂ ਅਲੱਗ ਲੱਗਦੀਆਂ, ਜਦੋਂ ਤੁਸੀਂ ਬਣ ਜਾਂਦੇ ਫਿਰ ਉਹ ਚੀਜ਼ਾਂ ਉਹੀ ਚੀਜ਼ਾਂ ਸਾਨੂੰ ਉਹਦਾ ਜੀ ਲੰਘਣਾ ਪੈਂਦਾ।
ਜੀ ਜੀ, ਜੀ। chabbewal ਦੇ ਵਿੱਚ ਲਗਾਤਾਰ ਜਿਹੜੀਆਂ ਤੁਹਾਨੂੰ ਚੋਣ ਸਰਗਰਮੀਆਂ ਦਿਖਾ ਰਹੇ ਹਾਂ, ਲਗਾਤਾਰ ਜਿਹੜੀਆਂ ਪਾਰਟੀਆਂ ਨੇ ਉਹ ਆਪਣਾ ਚੋਣ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਹਾਲਾਂਕਿ ਹੁਣ ਜਿਹੜਾ ਚੋਣ ਪ੍ਰਚਾਰ ਬੰਦ ਹੋ ਚੁੱਕਿਆ, ਪੰਜ ਵਜੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਜਿਹੜਾ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਦੇ ਅਨੁਸਾਰ ਜਿਹੜਾ ਚੋਣ ਪ੍ਰਚਾਰ ਸੀ ਉਹ ਬੰਦ ਹੋ ਚੁੱਕਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ, ਕੀ ਰਣਨੀਤੀ ਹੋਵੇਗੀ ਸਾਰੀਆਂ ਪਾਰਟੀਆਂ ਦੀ, ਕੀ ਅਗਲੇ ਜਿਹੜੇ ਮੁੱਖ ਮੁੱਦੇ ਹੋਣਗੇ, ਕਿੰਨਾ ਮੁੱਦਿਆਂ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਜਿਹੜੇ ਹਰੇਕ ਉਮੀਦਵਾਰ ਨੇ, ਕੈਂਡੀਡੇਟ ਨੇ, ਉਹ ਆਪਣੇ ਸਮਰਥਕਾਂ ਨੂੰ ਮਿਲਦੇ ਜ਼ਰੂਰ ਨੇ। ਤਾਂ ਹੁਣ ਗੱਲਬਾਤ ਕਰਾਂਗੇ ਹਲਕਾ chabbewal ਦੀ, ਕਿਉਂਕਿ ਡਾਕਟਰ ਰਾਜਕੁਮਾਰ chabbewal ਪਹਿਲਾਂ ਵਿਧਾਇਕ ਸੀਗੇ, ਉਹਨਾਂ ਤੋਂ ਬਾਅਦ ਐਮਪੀ ਬਣਦੇ ਨੇ, ਤਾਂ ਹੁਣ ਉਹਨਾਂ ਦੇ ਬੇਟੇ ishan chabbewal ਨੂੰ ਜਿਹੜਾ ਇੱਥੋਂ ਉਮੀਦਵਾਰ ਐਲਾਨਿਆ ਜਾਂਦਾ ਆਮ ਆਦਮੀ ਪਾਰਟੀ ਦੇ ਵੱਲੋਂ। ਸੋ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਕਿੰਨੀ ਕੁ ਖੁਸ਼ੀ ਹੁੰਦੀ ਆ? ਪਹਿਲਾਂ ਤਾਂ ਭਰਾ ਇੱਥੋਂ ਵਿਧਾਇਕ ਸੀਗੇ, ਉਸ ਤੋਂ ਬਾਅਦ ਐਮਪੀ ਬਣਦੇ ਆ ਤੇ ਹੁਣ ਭਤੀਜੇ ਨੂੰ ਟਿਕਟ ਮਿਲਦੀ ਆ, ਉਹ ਚੋਣ ਮੈਦਾਨ ਦੇ ਵਿੱਚ ਉਤਰਦੇ ਆ।
ਬੜੀ ਫਖਰ ਦੀ ਗੱਲ ਹੈ ਜੀ, ਅਸੀਂ ਸੋਚਿਆ ਨਹੀਂ ਸੀ ਕਿ ਆਪਾਂ ਪਿੰਡ ਚੋਂ ਉੱਠ ਕੇ ਇੱਥੇ ਪਹੁੰਚਾਂਗੇ।
ਜੀ ਜੀ।
ਜਦੋਂ ਐਮਐਲਏ ਡਾਕਟਰ ਸਾਹਿਬ ਬਣੇ ਤਾਂ ਉਦੋਂ ਬੜੀ ਖੁਸ਼ੀ ਹੋਈ ਸੀ ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਦਾ ਸੁਪਨਾ ਸੀ ਕਿ ਮੈਂ ਐਮਪੀ ਬਣਾ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਉਹ ਜਿਹੜਾ ਸੁਪਨਾ ਸੀ ਉਹ ਪੂਰਾ ਕੀਤਾ ਤੇ ਹੁਣ ਡਾਕਟਰ ਸਾਹਿਬ ਐਮਪੀ ਨੇ ਤੁਹਾਡੇ ਸਾਹਮਣੇ ਤੇ ਜਿਹੜੀ ਜਨਤਾ ਦਾ ਪਿਆਰ ਆ ਬਹੁਤ ਜ਼ਿਆਦਾ ਮਿਲਦਾ ਸੋ ਆਉਣ ਵਾਲਾ ਟਾਈਮ ਜਿਹੜਾ ਉਹ ਬਹੁਤ ਵਧੀਆ ਹੈ।
ਜੀ। ਜੀ। ਜੀ।
ਸਾਡਾ ਬੇਟਾ ਜਿਹੜਾ ਡਾਕਟਰ ਇਸ਼ਾਂਕ ਕੁਮਾਰ ਜਿੰਨਾ ਕਿ ਮੈਂ ਸਰਵੇ ਕੀਤਾ, ਜਿੰਨੇ ਕੁ ਲੋਕਾਂ ਨੂੰ ਮਿਲਿਆ, ਤਾਂ ਮੈਨੂੰ ਇਹ ਲੱਗਦਾ ਵੀ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਆਪਾਂ ਜਿੱਤਾਂਗੇ।
ਜੀ, ਜੀ। ਡਾਕਟਰ ਸਾਹਿਬ, ਇੱਕ ਲਾਈਨ ਡਾਕਟਰੀ ਹੈ ਹਨਾ, ਤੇ ਦੂਸਰੇ ਪਾਸੇ ਵਿਧਾਇਕੀ, ਹਨਾ, ਉਹ ਦੋਨੇ ਬੜਾ ਡਿਫਰੈਂਟ ਜਿਹਾ ਲੁੱਕ ਹੁੰਦਾ, ਇੱਕ ਪਾਸੇ ਡਾਕਟਰੀ, ਦੂਜੇ ਪਾਸੇ ਵਿਧਾਇਕੀ, ਹਨਾ, ਉਹ ਕਿਵੇਂ ਮਾਰਜਨ ਕਿਵੇਂ ਹੁੰਦਾ, ਵਿੱਚ ਮਿਕਸ ਕਿਵੇਂ ਹੁੰਦਾ, ਕਿਵੇਂ ਸੈੱਟ ਬੈਠਦਾ ਸਾਰਾ?
ਜੀ, ਮੈਂ ਵੀਰ ਜੀ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਡਾਕਟਰੀ ਲਾਈਨ ਹੈ ਨਾ ਉਹਦੇ ਵਿੱਚ ਜਦੋਂ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਨਾ ਉਹਨੂੰ ਤੁਸੀਂ ਬੜੇ ਪਿਆਰ ਨਾਲ ਸੁਣਦੇ ਆ ਉਹਦੀ ਬਿਮਾਰੀ ਸੁਣਦੇ ਆ, ਉਹਦੀ ਸਕੈਨ ਕਰਦੇ ਆ, ਉਹਦਾ ਹੱਲ ਕਰਦੇ ਆ ਉਸ ਤੋਂ ਬਾਅਦ ਆ ਗਈ ਪੋਲੀਟੀਕਲ ਲਾਈਨ ਇਹ ਜਦ ਜਿਹ 'ਚ ਅਸੀਂ ਆ ਗਏ, ਉਹਦੇ ਵਿੱਚ ਲੋਕਾਂ ਨੂੰ ਟਾਈਮ ਨਹੀਂ ਲੀਡਰ ਦਿੰਦੇ ਸੀ ਤੇ ਜਦੋਂ ਅਸੀਂ ਇਹਦੇ ਵਿੱਚ ਆਏ ਤਾਂ ਲੋਕਾਂ ਨੂੰ ਜਿਹੜਾ ਟਾਈਮ ਦੇਣਾ ਸ਼ੁਰੂ ਕੀਤਾ, ਉਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕੀਤੀਆਂ ਤੇ ਲੋਕਾਂ ਨੂੰ ਬੜੀਆਂ ਚੀਜ਼ਾਂ ਵਧੀਆ ਲੱਗੀਆਂ ਕਿ ਸਾਡੀ ਗੱਲ ਸੁਣਦੇ ਆ।
ਜੀ, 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 ਜੀ। ਜੀ, ਜੀ, ਜੀ। ਜੀ,
ਚਾਹੇ ਦੇਖੋ ਅਸੀਂ ਸਾਰੀਆਂ ਸੌ ਪਰਸੈਂਟ ਚੀਜ਼ਾਂ ਹੱਲ ਨਹੀਂ ਕਿਸੇ ਦੀਆਂ ਕਰ ਸਕਦੇ, ਪਰ ਇਹ ਵੀ ਜਦੋਂ ਤੁਸੀਂ ਕਹਿੰਦੇ ਵੀ ਪੇਸ਼ੈਂਟ ਦੀ ਕੋਈ ਗੱਲ ਸੁਣ ਲਓ, ਉਹਨੂੰ ਚੰਗੀ ਤਰ੍ਹਾਂ ਸੁਣ ਲਓ, ਉਹਦੀ ਮੈਡੀਸਨ ਲਿਖ ਦਿਓ, ਤਾਂ ਮੇਰੇ ਖਿਆਲ ਸੱਤਰ ਪਰਸੈਂਟ ਤਾਂ ਪੇਸ਼ੈਂਟ ਵੈਸੇ ਠੀਕ ਹੋ ਜਾਂਦਾ। ਇਸੇ ਤਰ੍ਹਾਂ ਇਸ ਲਾਈਨ 'ਚ ਸੋ ਸਾਨੂੰ ਕੋਈ ਦਿੱਕਤ ਨਹੀਂ ਆਈ, ਪਰ ਇਹ ਵੀ ਸਾਡਾ ਤਜਰਬਾ ਉੱਧਰਲਾ ਬਹੁਤ ਸੀ ਸੋ ਉਹ ਜਿਹੜਾ ਤਜਰਬਾ ਸੀ ਸਾਡੇ ਕੰਮ ਆਇਆ ਤੇ ਲੋਕਾਂ ਨੂੰ ਪਸੰਦ ਵੀ ਆਇਆ।
ਜੀ, ਡਾਕਟਰ ਸਾਹਿਬ, ਕਿੱਦਾਂ ਦਾ ਹੁੰਗਾਰਾ ਮਿਲਦਾ, ਕਿਉਂਕਿ ਢਾਈ ਸਾਲਾਂ ਦਾ ਜਿਹੜਾ ਸਰਕਾਰ ਦਾ ਸਮਾਂ ਲੰਘ ਚੁੱਕਿਆ ਤੇ ਢਾਈ ਸਾਲਾਂ ਦਾ ਜਿਹੜਾ ਸਮਾਂ ਹੈ ਉਹ ਬਾਕੀ ਆ, ਕਿੱਦਾਂ ਦਾ ਹੁੰਗਾਰਾ ਪਿੰਡਾਂ ਦੇ ਵਿੱਚੋਂ ਮਿਲਦਾ, ਲੋਕ ਸੰਤੁਸ਼ਟ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ?
ਗੱਲ ਇਹ ਆ ਵੀਰ ਜੀ ਵੀ ਆਮ ਆਦਮੀ ਦੀ ਜੇ ਗੱਲ ਕਰੀਏ ਤਾਂ ਜਿਹੜੀਆਂ ਕੁਝ ਚੀਜ਼ਾਂ ਆਮ ਆਦਮੀ ਪਾਰਟੀ ਨੇ ਕੀਤੀਆਂ, ਜਿਵੇਂ ਕਿ ਬਿਜਲੀ ਦੇ ਬਿੱਲ ਲੈ ਲਓ ਹੋਰ ਜੌਬਸ ਲੈ ਲਓ ਉਹਦੇ ਕਰਕੇ ਜਿਹੜੀ ਆਮ ਆਦਮੀ, ਜੇ ਸਾਡਾ ਨਹਿਰੀ ਏਰੀਆ ਆ, ਉਹਦੇ ਪਾਣੀ ਦੀ ਗੱਲ ਕਰ ਲਓ, ਉਹ ਆਮ ਆਦਮੀ ਪਾਰਟੀ ਦੇ ਸੀ ਐਮ ਸਾਹਿਬ ਸਾਡੇ ਮਾਨ ਸਾਹਿਬ ਨੇ ਕਾਫੀ ਕੰਮ ਅੱਛੇ ਕੀਤੇ ਆ।
ਜੀ, ਜੀ,
ਪਰ ਮੇਰੇ ਹਿਸਾਬ ਨਾਲ ਜਿਹੜਾ ਮੈਂ ਦੇਖਿਆ ਵੀ ਕਾਂਗਰਸ 'ਚ ਵੀ ਰਹਿੰਦੇ ਹੋਏ ਵੀ ਜਿਹੜੀਆਂ ਪਾਰਟੀਆਂ ਢਾਈ ਤਿੰਨ ਸਾਲ ਕੋਈ ਕੰਮ ਨਹੀਂ ਕਰ ਪਾਉਂਦੀਆਂ ਉਸ ਤੋਂ ਬਾਅਦ ਜਿਹੜੇ ਲਾਸਟ ਦੇ ਇਅਰਸ ਹੁੰਦੇ ਆ, ਟੂ ਇਅਰਸ ਹੋ ਗਏ, ਉਹਦੇ ਵਿੱਚ ਜਿਹੜੀਆਂ ਪਾਰਟੀਆਂ ਬਹੁਤ ਜ਼ਿਆਦਾ ਕੰਮ ਕਰਦੀਆਂ।
ਜੀ,
ਸੋ ਮੈਨੂੰ ਵੀ ਆਸ ਆ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ ਵੱਧ ਤੋਂ ਵੱਧ ਜਿਹੜਾ ਉਹ ਕੰਮ ਕਰੇ।
ਜੀ।
ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕੀਤੀ ਆ, ਹਨਾ? ਪਹਿਲਾਂ ਰਾਜਕੁਮਾਰ ਜੀ ਕਾਂਗਰਸ ਤੋਂ ਵਿਧਾਇਕ ਸੀਗੇ, ਉਹਨਾਂ ਤੋਂ ਬਾਅਦ ਕਾਂਗਰਸ ਛੱਡਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ। ਉਹ ਉਹ ਸਮਾਂ ਕਿੱਦਾਂ ਦਾ ਸੀ? ਕਿਉਂਕਿ ਇੱਕ ਕਾਂਗਰਸ ਪਾਰਟੀ ਉਹ ਤੋਂ ਬਿਲਕੁਲ ਵਿਰੋਧੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ, ਉਹ ਸਮਾਂ ਕਿੱਦਾਂ ਦਾ ਸੀ? ਤੁਹਾਡੇ ਨਾਲ ਗੱਲਬਾਤ ਹੋਈ ਜਾਂ ਤੁਸੀਂ ਵੀ ਕੋਈ ਗੱਲ ਕਹੀ ਹੋਣੀ ਆ ਵੀ ਨਾ ਰਹਿਣ ਦੇ ਯਾਰ ਤੂੰ, ਆਪਾਂ ਇਸੇ ਪਾਰਟੀ 'ਚ ਠੀਕ ਆ, ਕੋਈ ਇੱਦਾਂ ਦੇ ਵਿਚਾਰ ਹੋਏ ਨੇ?
ਗੱਲ ਇਹ ਆ ਵੀਰ ਜੀ ਵੀ ਜਦੋਂ ਪਾਪਾ ਚਲੇ ਗਏ ਉਸ ਤੋਂ ਬਾਅਦ ਸਾਡੇ ਫਾਦਰ ਵੀ ਇਹੀ ਨੇ ਤੇ ਵੱਡੇ ਭਰਾ ਵੀ ਇਹੀ ਨੇ ਤੇ ਉਹਨਾਂ ਨੇ ਜੋ ਜ਼ਿੰਮੇਵਾਰੀ ਚੱਕੀ ਸੀ ਕਿ ਯਾਰ ਲੋਕਾਂ ਦੇ ਕੰਮ ਨਹੀਂ ਹੋ ਪਾ ਰਹੇ।
ਜੀ, ਜੀ,
ਜਦੋਂ ਵਿਧਾਇਕ ਸੀ ਡਾਕਟਰ ਸਾਹਿਬ ਕਾਂਗਰਸ ਦੇ ਵਿੱਚ ਵਿਧਾਇਕ ਸੀ, ਉਦੋਂ ਕੰਮ ਬੜੇ ਘੱਟ ਗਏ ਤੇ ਲੋਕਾਂ ਦਾ ਜਿਹੜਾ ਮਨੋਬਲ ਹੈ ਨਾ ਉਹ ਘੱਟ ਜਾਂਦਾ, ਤੇ ਉਹਦੇ ਲਈ ਡਾਕਟਰ ਸਾਹਿਬ ਨੂੰ ਸਟੈਪ ਲੈਣਾ ਬਹੁਤ ਜ਼ਰੂਰੀ ਸੀ।
ਜੀ
ਤੇ ਡਾਕਟਰ ਸਾਹਿਬ ਨੇ ਕਈਆਂ ਨਾਲ ਸਲਾਹ ਕੀਤੀ, ਸਾਡੇ ਨਾਲ ਸਲਾਹ ਕੀਤੀ, ਅਸੀਂ ਵੀ ਇਹੀ ਕਿਹਾ ਵੀ ਚਲੋ ਜੇ ਤੁਹਾਡੀ ਇੱਛਾ ਹੈ ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੀ ਹੈ, ਤਾਂ ਬੜਾ ਔਖਾ ਸੀ ਕਿਉਂਕਿ ਲੋਕ ਜਿਹੜੇ ਸੀ ਸਾਡੇ ਕਾਂਗਰਸ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਸੀ, ਪਰ ਲੋਕਾਂ ਨੇ ਕੋਈ ਇੱਦਾਂ ਦੀ ਕਮੀ ਨਹੀਂ ਆਉਣ ਦਿੱਤੀ।
ਪਰ ਨਾਰਾਜ਼ਗੀ ਤਾਂ ਹੋਈ ਹੋਊਗੀ
ਨਹੀਂ, ਬਹੁਤ ਘੱਟ, ਮੇਰੇ ਖਿਆਲ ਦੋ ਕੁ ਪਰਸੈਂਟ ਜਿਹੜੇ ਦੋ ਕੁ ਪਰਸੈਂਟ ਸੀਗੇ ਨਾਰਾਜ਼ ਹੋਏ, ਮੇਰੇ ਖਿਆਲ ਉਹ ਹੁਣ ਆ ਗਏ।
ਜੀ
ਪਰ ਇਹ ਆ ਵੀ ਸਾਨੂੰ ਸਾਰਿਆਂ ਨੇ ਬੜਾ ਸਹਿਰਾਇਆ, ਕੰਮ ਨੂੰ ਸਹਿਰਾਇਆ
ਜੀ। ਕਿਤੇ ਜਦੋਂ ਚੰਨੀ ਸਾਹਿਬ ਆਉਂਦੇ ਸੀਗੇ, ਹਨਾ, ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਬੜੀ ਹੱਲਾਸ਼ੇਰੀ ਦਿੱਤੀ ਸੀ ਪਹਿਲਾਂ ਰਾਜਕੁਮਾਰ chabbewal ਨੂੰ, ਪਰ ਹੁਣ ਇਹਨਾਂ ਦੇ ਵਿਰੋਧ ਦੇ ਵਿੱਚ ਪ੍ਰਚਾਰ ਕਰਕੇ ਗਏ ਨੇ। ਕਿਵੇਂ ਦੇਖਦੇ ਹੋ, ਕਦੋਂ ਕੀ ਉਸ ਸਮੇਂ ਉਹ ਹੋਇਆ ਕਿ ਹੁਣ ਪਹਿਲਾਂ ਨਾਲ ਖੜੇ ਸੀ, ਅੱਜ ਵਿਰੋਧ ਦੇ ਵਿੱਚ ਖੜੇ ਨੇ?
ਮੈਂ ਤਾਂ ਵੀਰ ਜੀ ਇੱਕ ਗੱਲ ਦੇਖਦਾ ਵੀ ਜਦੋਂ ਤੁਹਾਡੇ ਨਾਲ ਐਮ ਐਲ ਏ ਤੁਹਾਡੇ ਨਾਲ ਬੈਠਦੇ ਆ ਹਨਾ ਤੁਹਾਡੀ ਪਾਰਟੀ ਦੇ ਤੇ ਉਦੋਂ ਤੁਹਾਨੂੰ ਬੜੇ ਪਿਆਰੇ ਲੱਗਦੇ ਤੇ ਜਦੋਂ ਕਿਸੇ ਹੋਰ ਪਾਰਟੀ 'ਚ ਲੱਗ ਜਾਂਦੇ ਤਾਂ ਉਹਨਾਂ ਵਿੱਚ ਕਮੀਆਂ ਨਜ਼ਰ ਆਉਣ ਲੱਗ ਪੈਂਦੀਆਂ।
ਜੀ, ਹੂੰ,
ਪਰ ਇਹ ਮੈਨੂੰ ਚੀਜ਼ਾਂ ਵਧੀਆ ਨਹੀਂ ਲੱਗੀਆਂ।
ਹੂੰ
ਮੈਂ ਸਾਰੇ ਪਾਰਟੀ ਜਿੰਨੇ ਸੀਨੀਅਰ ਆਗੂ ਆ ਸਾਡੇ, ਚਾਹੇ ਵੜਿੰਗ ਸਾਹਿਬ ਹੋਣ, ਚਾਹੇ ਚੰਨੀ ਜੀ ਹੋਣ, ਚਾਹੇ ਬਾਜਵਾ ਸਾਹਿਬ, ਇਹ ਵਧੀਆ ਨਹੀਂ ਚੀਜ਼ਾਂ ਲੱਗੀਆਂ। ਤੁਸੀਂ ਕੰਮ ਦੀ ਗੱਲ ਕਰੋ, ਕੰਮ ਦੇ ਮੁੱਦਿਆਂ ਦੀ ਗੱਲ ਕਰੋ।
ਹੂੰ
ਜੇ ਚੰਨੀ ਸਾਹਿਬ ਨੇ ਮੇਰੇ ਖਿਆਲ ਉਦੋਂ ਪੈਸੇ ਦਿੱਤੇ ਵੀ ਹੋਣਗੇ ਤਾਂ ਡਾਕਟਰ ਸਾਹਿਬ ਨੇ ਮੇਰੇ ਖਿਆਲ ਪਾਕਟ 'ਚ ਨਹੀਂ ਪਾਏ, ਉਹ ਲੋਕਾਂ ਤੇ ਲਾਏ ਤੇ ਲੋਕਾਂ ਦੇ ਕੰਮਾਂ ਤੇ ਲਾਏ।
ਜੀ।
ਸੋ ਇਹ ਜਿਹੜੀਆਂ ਚੀਜ਼ਾਂ ਆ ਮੇਰੇ ਖਿਆਲ ਸਟੇਜਾਂ ਤੇ ਬੋਲਣ ਦਾ ਕੋਈ ਮਜ਼ਾ ਨਹੀਂ ਆਉਂਦਾ। ਲੋਕ ਅੱਜ ਕੱਲ੍ਹ ਬੜੇ ਜਾਗਰੂਕ ਨੇ, ਲੋਕ ਕਹਿੰਦੇ ਯਾਰ ਤੂੰ ਆਹ ਗੱਲਾਂ ਛੱਡ, ਤੂੰ ਕਰਨਾ ਕੀ ਇਹ ਦੱਸ ਤੇ ਕੀਤਾ ਕੀ ਇਹ ਦੱਸ ਇਹ ਚੀਜ਼ਾਂ
ਜੀ, ਜੀ, ਜੀ। ਡਾਕਟਰ ਸਾਹਿਬ, ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ, ਦੋ ਹਜ਼ਾਰ ਬਾਈ ਦੇ ਵਿੱਚ ਸੀਗਾ ਉਦੋਂ ਰਾਜਕੁਮਾਰ ਸਾਹਿਬ ਉਹ ਕਾਂਗਰਸ ਤੋਂ ਚੋਣ ਲੜਦੇ ਆ, ਉਦੋਂ ਆਮ ਆਦਮੀ ਪਾਰਟੀ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਨਾਂ ਦੇ ਵਿੱਚ ਜਿਹੜਾ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ, ਤੇ ਹੁਣ ਭਗਵੰਤ ਮਾਨ ਸਾਹਿਬ ਜਦੋਂ ਕਹਿ ਦਈਏ ਕਿ ਇੱਕ ਤੀਹ ਮਹੀਨਿਆਂ ਦਾ ਸਮਾਂ ਨਿਕਲ ਚੁੱਕਿਆ, ਤੀਹ ਇਕੱਤੀ ਮਹੀਨਿਆਂ ਦਾ, ਤਾਂ ਹੁਣ chabbewal ਆਉਂਦੇ ਆ, ਕਹਿੰਦੇ ਵੀ ਚਲੋ ਨਹੀਂ ਦਿੱਤੇ ਗਏ ਠੀਕ ਆ, ਪਰ ਹੁਣ ਅਸੀਂ ਗਿਆਰਾਂ ਗਿਆਰਾਂ ਸੌ ਦੇਵਾਂਗੇ। ਪਰ ਹੁਣ ਇਹ ਗਿਆਰਾਂ ਸੌ ਲੈਣ ਲਈ ਬੀਬੀਆਂ ਨੂੰ ਕਿੰਨੀ ਦੇਰ ਵੇਟ ਕਰਨੀ ਪਊਗੀ?
ਹਾਂ, ਮੇਰੇ ਖਿਆਲ ਭਾਜੀ ਇਹ ਮੇਰੇ ਮੈਨੂੰ ਲੱਗਦਾ ਵੀ ਬਹੁਤ ਜਲਦ ਨਾ ਮਾਨ ਸਾਹਿਬ ਨੇ ਕਰ ਦੇਣਾ ਦਲੇਰ ਸੀ ਐਮ ਨੇ ਕਿਉਂਕਿ ਜਿਹੜਾ ਦਲੇਰ ਸੀ ਐਮ ਹੁੰਦਾ, ਪਾਰਟੀ ਦਾ ਜਿਹੜਾ ਮੇਨ ਹੈੱਡ ਹੁੰਦਾ ਉਹਦੀ ਬੜੀ ਵੱਡੀ ਕਾਰਗੁਜ਼ਾਰੀ ਹੁੰਦੀ ਹੈ।
ਜੀ, ਜੀ, ਜੀ,
ਉਹਨੇ ਸੋਚ ਰੱਖਿਆ ਕਿ ਮੇਰੇ ਖਿਆਲ ਬਹੁਤ ਜਲਦੀ, ਮੇਰੇ ਖਿਆਲ ਨੈਕਸਟ ਈਅਰ 'ਚ, ਨਿਊ ਈਅਰ ਜਿਹੜਾ ਆਏਗਾ ਉਹਦੇ ਵਿੱਚ ਆਉਣ ਵਾਲੇ ਟਾਈਮ 'ਚ ਮੈਨੂੰ ਖਿਆਲ ਵੀ ਸਾਡੀਆਂ ਬੀਬੀਆਂ ਜਿਹੜੀਆਂ ਗਿਆਰਾਂ ਗਿਆਰਾਂ ਸੌ ਰੁਪਏ ਜਿਹੜਾ ਉਹਨਾਂ ਨੂੰ ਜ਼ਰੂਰ ਮਿਲੂਗਾ।
ਪਰ ਬੀਬੀਆਂ ਕਿਤੇ ਸਵਾਲ ਨਹੀਂ ਕਰਦੀਆਂ ਵੀ ਸਾਡਾ ਤੀਹ ਤੀਹ ਇਕੱਤੀ ਇਕੱਤੀ ਹਜ਼ਾਰ ਰੁਪਇਆ ਇਕੱਠਾ ਹੋ ਗਿਆ, ਪਹਿਲਾਂ ਉਹ ਵੀ ਦੇ ਦਿਓ?
ਹਾਂ ਭਾਜੀ, ਇੱਦਾਂ ਦੀ ਕੋਈ ਦਿੱਕਤ ਆਈ ਨਹੀਂ, ਕਿਉਂਕਿ ਡਾਕਟਰ ਸਾਹਿਬ ਨੇ ਆਲਰੇਡੀ ਬੜਾ ਕੰਮ ਕਰਤਾ ਹੈ ਤੇ ਤੁਸੀਂ ਸੁਣਦੇ ਹੋਣੇ ਆ ਕਿ ਡਾਕਟਰ ਸਾਹਿਬ ਨੇ ਹਰੇਕ ਜਿਹੜੇ ਬਾਲੇ ਛੱਤਾਂ ਦੀ ਗੱਲ ਕਰ ਲਈਏ ਤਾਂ ਮੇਰੇ ਖਿਆਲ ਅਸੀਂ ਇੰਨੇ ਕੁ ਪੈਸੇ ਦੇ ਚੁੱਕੇ ਹਾਂ ਲੋਕਾਂ ਨੂੰ ਘਰ ਦੇ, ਇਹ ਪਰਸਨਲ ਇੱਕ ਤਾਂ ਗਰੰਟ ਹੁੰਦੇ ਨਾ, ਆਪਾਂ ਗ੍ਰਾਂਟਸ ਦਿੰਦੇ ਆ ਪਿੰਡਾਂ ਨੂੰ, ਉਹ ਨਹੀਂ, ਆਪਾਂ ਪਰਸਨਲ ਜਿਹੜੇ ਪੈਸੇ ਦਿੱਤੇ ਆ, ਮੇਰੇ ਖਿਆਲ ਅੱਠ ਹਜ਼ਾਰ ਦੇ ਲਾਗੇ ਛਾਗੇ ਲੋਕਾਂ ਨੂੰ ਉਹ ਦਸ ਹਜ਼ਾਰ ਜਾਂ ਪੰਦਰਾਂ ਪੰਦਰਾਂ ਹਜ਼ਾਰ ਜਿਹੜੀ ਉਹ ਸਹਾਇਤਾ ਮਿਲ ਚੁੱਕੀ ਹੈ।
ਜੀ। ਜੀ,
ਤੇ ਉਹ ਕਹਿੰਦੇ ਵੀ ਜੇ ਡਾਕਟਰ ਸਾਹਿਬ ਨੇ ਇਹ ਚੀਜ਼ਾਂ ਕੀਤੀਆਂ, ਉਹ ਕਿਸੇ ਐਮ ਐਲ ਏ ਨੇ ਨਹੀਂ ਕੀਤੀਆਂ।
ਹੂੰ
ਤੁਸੀਂ ਨੋਟ ਕਰ ਲਓ, ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ, ਉਹਦੇ ਵਿੱਚ ਕਿਸੇ ਐਮ ਐਲ ਏ ਨੇ ਇਹ ਕੰਮ ਨਹੀਂ ਕੀਤਾ ਜੋ ਡਾਕਟਰ ਸਾਹਿਬ ਨੇ ਕੀਤਾ ਤੇ ਉਹ ਜਿਹੜੇ ਪੈਸੇ ਆ ਉਹ ਜਿਨ੍ਹਾਂ ਨੂੰ ਮਿਲ ਗਏ ਆ ਉਹ ਬੜੇ ਖੁਸ਼ ਨੇ, ਜਿਨ੍ਹਾਂ ਨੂੰ ਮਿਲਣੇ ਆ ਹਜੇ ਕੁਛ ਰਹਿੰਦੇ ਆ, ਤਿੰਨ ਕੁ ਹਜ਼ਾਰ ਫਾਰਮ ਭਰੇ ਹੋਏ ਨੇ, ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਵੀ ਅਰੇਂਜਮੈਂਟ ਕੀਤਾ ਹੋਇਆ।
ਜੀ। ਜੀ। ਡਾਕਟਰ ਸਾਹਿਬ, ਇੱਕ ਗੱਲ ਇਹ ਹੈ ਕਿ ਹੁਣ ਕਾਂਗਰਸ ਦੇ ਵੱਲੋਂ ਰਣਜੀਤ ਕੁਮਾਰ ਨੂੰ ਟਿਕਟ ਦਿੱਤੀ ਗਈ ਹੈ, ਉਹ ਬਸਪਾ ਦੇ ਵਿੱਚੋਂ ਲੈ ਕੇ ਆਉਂਦੇ ਨੇ, ਕੀ ਉਹਨਾਂ ਦੇ ਕੋਲ ਕੋਈ ਇੱਥੇ ਹੋਰ ਸੋਲਿਡ ਕੈਂਡੀਡੇਟ ਜਿਹੜਾ ਉਹ ਕਾਂਗਰਸ ਪਾਰਟੀ ਕੋਲ ਹੈ ਨਹੀਂ ਸੀ ਜਿਹੜਾ ਬਸਪਾ ਤੋਂ ਲਿਆਉਣਾ ਪੈ ਗਿਆ?
ਇਹ ਜੀ ਹੁਣ ਕਾਂਗਰਸ ਦੀ ਰੀਤ ਰਹੀ ਹੈ ਕਿ ਉਹ ਨਹੀਂ ਪਤਾ ਨਹੀਂ ਕਿੱਥੋਂ ਪੈਰਾਸ਼ੂਟ ਰਾਹੀਂ ਲਿਆ ਕੇ ਕੈਂਡੀਡੇਟ ਦੇਣਾ ਹੀ ਹੁੰਦਾ ਪਰ ਰਣਜੀਤ ਜੀ ਚਲੋ ਅੱਛੇ ਨੇ, ਐਡਵੋਕੇਟ ਨੇ, ਕੋਈ ਇੱਦਾਂ ਦੀ ਗੱਲ ਨਹੀਂ, ਪਰ ਇਹ ਆ ਵੀ ਉਹਨਾਂ ਨੂੰ ਚਾਹੀਦਾ ਕੋਈ ਜਿਹੜਾ ਪੁਰਾਣਾ ਕੈਂਡੀਡੇਟ ਸੀ ਉਹਨਾਂ ਨੂੰ ਮੌਕਾ ਜ਼ਰੂਰ ਦਿੰਦੇ, ਚਾਹੇ ਜਾਮਨੀ ਗੁੰਮਰ ਜੀ ਹੋ ਜਾਣ ਤੇ ਚਾਹੇ ਰਸੂਲਪੁਰੀ ਜੀ ਹੁੰਦੇ, ਹਨਾ, ਇਹ ਪੁਰਾਣੇ ਸੀ, ਮਿਹਨਤੀ ਵੀ ਸੀਗੇ, ਜੇ ਇਹਨਾਂ ਨੂੰ ਦਿੰਦੇ ਤਾਂ ਮੇਰੇ ਖਿਆਲ ਥੋੜ੍ਹਾ ਜਿਹਾ ਇਹ ਥੋੜ੍ਹਾ ਜਿਹਾ ਸਾਨੂੰ ਮੁਕਾਬਲਾ ਦੇ ਸਕਦੇ ਸੀ।
ਜੀ ਜੀ। ਜੀ, ਜੀ, ਜੀ।
ਪਰ ਰਣਜੀਤ ਜੀ ਥੋੜ੍ਹੇ ਨਵੇਂ ਹੋਣ ਕਰਕੇ ਜਾਂ ਬੀ ਐਸ ਪੀ ਕੈਡਰ ਹੋਣ ਕਰਕੇ ਥੋੜ੍ਹਾ ਪਿੱਛੇ ਰਹਿ ਗਿਆ।
ਹੂੰ ਇਹ ਕਿਤੇ ਹੁਣ ਜਿਹੜੇ ਸੋਹਣ ਸਿੰਘ ਠੰਡਲ ਨੇ ਹਨਾ, ਉਹ ਪਹਿਲਾਂ ਵੀ ਇੱਥੋਂ ਗੜ੍ਹ ਰਿਹਾ ਉਹਨਾਂ ਦਾ, ਅਕਾਲੀ ਦਲ ਦਾ ਗੜ੍ਹ ਰਿਹਾ, ਹੁਣ ਬੀਜੇਪੀ ਤੋਂ ਚੋਣ ਲੜਦੇ ਆ, ਕਿਤੇ ਨਾ ਕਿਤੇ ਜਿਹੜਾ ਔਖਾ ਜ਼ਰੂਰ ਹੋਇਆ, ਮੁਕਾਬਲਾ ਜ਼ਰੂਰ ਹੋਇਆ, ਟੱਕਰ ਜ਼ਰੂਰ ਹੋਈ।
ਹਾਂ ਨਹੀਂ ਜੀ, ਬੀਜੇਪੀ ਐਕਚੁਅਲੀ ਜੇ ਤੁਸੀਂ ਭਾਜੀ ਗੱਲ ਕਰੀਏ ਤਾਂ ਆਪਾਂ ਜਦੋਂ ਵੀ ਤੁਸੀਂ ਦੇਖ ਲਓ ਵੀ ਬਾਈ ਦਾ ਇਲੈਕਸ਼ਨ ਦੇਖ ਲਈਏ, ਸਤਾਰਾਂ ਦਾ ਦੇਖ ਲਈਏ, ਉਹਦੇ ਵਿੱਚ ਮੇਰੇ ਖਿਆਲ ਬੀਜੇਪੀ ਨੂੰ ਜਿਹੜੀ ਵੋਟ ਪੈਂਦੀ ਸੀ ਪੰਤਾਲੀ ਸੌ ਚਾਰ ਹਜ਼ਾਰ ਦੇ ਲਾਗੇ ਛਾਗੇ ਪੈਂਦੀ ਸੀ ਤੇ ਹੁਣ ਸਾਡੇ ਠੰਡਲ ਸਾਹਿਬ ਜਿਹੜੇ ਆ ਬਹੁਤ ਸਤਿਕਾਰਯੋਗ ਨੇ ਤੇ ਮੇਰੇ ਖਿਆਲ ਉਹਨਾਂ ਨੂੰ, ਮੇਰੇ ਖਿਆਲ ਜੇ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਮੈਨੂੰ ਲੱਗਦਾ ਬੀਜੇਪੀ ਨੂੰ ਵੋਟ ਨਹੀਂ ਪਾਉਂਦਾ, ਕਿਉਂਕਿ ਅਕਾਲੀ ਦਲ ਜਿਹੜਾ ਟੋਟਲੀ ਆ ਜਿਹੜਾ ਮੋਦੀ ਸਾਹਿਬ ਦੇ ਖਿਲਾਫ ਚੱਲਦਾ।
ਜੀ। ਜੀ,
ਤੁਹਾਨੂੰ ਪਤਾ ਕਿਸਾਨੀ ਦੀ ਗੱਲ ਕਰ ਲਈਏ ਤੇ ਮੋਦੀ ਸਾਹਿਬ ਕਰਕੇ ਜਿਹੜੇ ਆਪਣੇ ਜਿੰਨੇ ਵੀ ਸਾਡੇ ਜ਼ਿਮੀਂਦਾਰ ਭਰਾ ਆ ਅਕਾਲੀ ਦਲ ਨੂੰ ਬਿਲੋਂਗ ਕਰਦੇ, ਮੇਰੇ ਖਿਆਲ ਉਹ ਵੋਟ ਨਹੀਂ ਪਾਉਣਗੇ।
ਪਰ ਤੁਸੀਂ ਕਿਸਾਨੀ ਦੀ ਗੱਲ ਕੀਤੀ ਹੈ, ਇਸ ਵਾਰ ਜਿਹੜੀ ਕਿਸਾਨੀ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਕਾਫੀ ਹੋਈ ਆ, ਲਿਫਟਿੰਗ ਨਹੀਂ ਹੋਈ, ਕਿਸਾਨ ਮੰਡੀਆਂ ਦੇ ਵਿੱਚ ਰੋਲੇ ਨੇ, ਤਾਂ ਚਾਹੇ ਦੁਸ਼ਹਿਰਾ ਹੋਵੇ, ਚਾਹੇ ਦੀਵਾਲੀ ਹੋਵੇ, ਚਾਹੇ ਕਰਵਾ ਚੌਥ ਹੋਵੇ, ਸਾਰੇ ਤਿਉਹਾਰ ਹੀ ਮੰਡੀਆਂ ਦੇ ਵਿੱਚ ਨਿਕਲੇ ਨੇ। ਉਹ ਹੁਣ ਕਿਤੇ ਨਾ ਕਿਤੇ ਉਹ ਕਸੂਰਵਾਰ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਮੰਨਦੇ ਆ।
ਨਹੀਂ ਬਿਲਕੁਲ ਬਿਲਕੁਲ, ਪਰ ਇਹ ਆ ਵੀ ਫਿਰ ਵੀ ਆਪਾਂ ਉਹਨੂੰ ਮੈਨੇਜ ਕੀਤਾ ਟਰਾਈ ਕੀਤਾ ਵੀ ਅੱਛੀ ਤਰ੍ਹਾਂ ਉਹਨਾਂ ਦਾ ਜਿਹੜਾ ਸਾਡੇ ਕਿਸਾਨਾਂ ਦੀ ਜਿਹੜੀ ਹੈ ਝੋਨੇ ਦੀ ਜਿਹੜੀ ਖਰੀਦਦਾਰੀ ਅੱਛੀ ਹੋ ਸਕੇ, ਪਰ ਫਿਰ ਵੀ ਮੈਂ ਕਹਿੰਦਾ ਕਿਤੇ ਨਾ ਕਿਤੇ ਚੀਜ਼ਾਂ ਰਹਿ ਜਾਂਦੀਆਂ, ਸਰਕਾਰਾਂ ਤੋਂ ਰਹਿ ਜਾਂਦੀਆਂ, ਅਣਦੇਖੀਆਂ ਹੋ ਜਾਂਦੀਆਂ।
ਜੀ,
ਪਰ ਮੈਂ ਮਾਨ ਸਾਹਿਬ ਨੂੰ ਵੀ, ਕਿਉਂਕਿ ਮੈਂ ਉਸ ਕੱਦ ਦਾ ਤਾਂ ਮਾਲਕ ਨਹੀਂ ਹਾਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਵੀ ਭਾਈ, ਜਦੋਂ ਤੁਹਾਨੂੰ ਐਡੀ ਵੱਡੀ ਕੁਰਸੀ ਮਿਲੀ ਹੈ, ਸੋ ਜ਼ਰੂਰ ਇਹ ਚੀਜ਼ਾਂ ਜਿਹੜੀਆਂ ਨਾ ਆਪ ਬੈਠ ਕੇ ਜਿਹੜੀਆਂ ਆਪ ਦੇਖੋ, ਕਿਉਂਕਿ ਇਹਨਾਂ ਜਿਹੜੇ ਲੋਕ ਆ ਵਿਚਾਰੇ ਬੜੇ ਮਿਹਨਤੀ ਨੇ, ਹੈਂਡ ਟੂ ਮਾਊਥ ਹੀ ਹੁੰਦੇ ਆ।
ਜੀ।
ਸੋ ਇਹਨਾਂ ਨੂੰ ਅਣਦੇਖਿਆ ਨਾ ਕੀਤਾ ਜਾਵੇ।
ਜੀ। ਇੱਕ ਡਾਕਟਰ ਸਾਹਿਬ, ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨਾ ਪਹਿਲਾਂ ਬੜੇ ਬਿਆਨ ਦਿੰਦੇ ਹੁੰਦੇ ਸੀ, ਕਹਿੰਦੇ ਵੀ ਇੱਕ ਇੱਕ ਗੱਡੀ ਦੇ ਨਾਲ ਜਿਹੜਾ ਸੌ ਸੌ ਗੱਡੀ ਦਾ ਕਾਫਲਾ ਹੁੰਦਾ ਹੈ, ਉਹ ਹੂਟਰ ਵਜਾਉਂਦੇ ਜਾਂਦੇ ਆ। ਪਰ ਜੇ ਅੱਜ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀਆਂ ਗੱਡੀਆਂ ਵੀ ਉਨੀਆਂ ਹੀ ਹੁੰਦੀਆਂ ਨੇ, ਤਾਂ ਉਹਨਾਂ ਦੀਆਂ ਗੱਡੀਆਂ ਵੀ ਹੂਟਰ ਮਾਰਦੀਆਂ ਹੀ ਜਾਂਦੀਆਂ ਨੇ।
ਬਿਲਕੁਲ ਭਾਜੀ।
ਹਾਲਾਂਕਿ ਸਾਨੂੰ ਜ਼ਰੂਰ ਮਲਾਲ ਰਿਹਾ, ਪਰਸੋਂ ਦੀ ਗੱਲ ਹੈ ਤਾਂ giddarbaha ਇਹਨਾਂ ਦੀ ਚੋਣ ਰੈਲੀ ਸੀ, ਤਾਂ ਉਹ ਇੱਕ ਛੋਟਾ ਜਿਹਾ ਬਾਜ਼ਾਰ ਆ, ਤਾਂ ਉੱਥੋਂ ਗੱਡੀਆਂ ਘੱਟੋ ਘੱਟ ਸੌ ਇੱਕ ਸੌ ਵੀਹ ਦੀ ਸਪੀਡ ਤੇ ਨਿਕਲੀਆਂ ਨੇ। ਉਹ ਕਿਤੇ ਨਾ ਕਿਤੇ ਬਿਆਨ ਹਜਮ ਨਹੀਂ ਆਉਂਦੇ।
ਗੱਲ ਇਹ ਹੈ ਭਾਜੀ ਵੀ ਇਹ ਬੜਾ ਉੱਪਰਲੇ ਲੈਵਲ ਦੀਆਂ ਗੱਲਾਂ, ਸਿਕਿਉਰਿਟੀ ਲੈਵਲ ਦੀਆਂ ਗੱਲਾਂ ਕਹਿ ਲਓ।
ਜੀ।
ਇਹ ਕਹਿੰਦੇ ਜਦੋਂ ਵੀ ਗੱਲ ਹੁੰਦੀ ਆ ਮਾਨ ਸਾਹਿਬ ਨਾਲ ਡਾਕਟਰ ਸਾਹਿਬ ਦੀ, ਉਹ ਕਹਿੰਦੇ ਵੀ ਮੈਂ ਨਹੀਂ ਚਾਹੁੰਦਾ ਸਿਕਿਉਰਿਟੀ, ਪਰ ਜਿਹੜਾ ਪ੍ਰੋਟੋਕੋਲ ਆ, ਸਿਕਿਉਰਿਟੀ ਲੈਵਲ ਆ, ਉਹ ਆਪਣੇ ਆਪ ਹੀ ਉਸ ਲੈਵਲ ਨੂੰ ਮੇਨਟੇਨ ਕਰਦੇ।
ਹੂੰ ਹੂੰ
ਇਸ ਕਰਕੇ ਕਹਿੰਦੇ ਵੀ ਮੇਰੀ ਮਜਬੂਰੀ ਹੋ ਜਾਂਦੀ ਹੈ ਤੇ ਇਹ ਜਿਹੜੀ ਸਿਕਿਉਰਿਟੀ ਹੈ ਮੈਨੂੰ ਹਾਇਰ ਕਰਨੀ ਪੈਂਦੀ।
ਹੂੰ ਕਿਉਂਕਿ ਪ੍ਰੋਟੋਕਾਲ ਤਾਂ ਹਰੇਕ ਮੁੱਖ ਮੰਤਰੀ ਨਾਲ ਸੀਗਾ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਕੈਪਟਨ ਸਾਹਿਬ ਸੀ, ਚਾਹੇ ਚੰਨੀ ਸਾਹਿਬ ਸੀਗੇ।
ਬਿਲਕੁਲ, ਪਰ ਇਹ ਮੈਂ- ਵੀਰ ਜੀ, ਹਾਂ, ਜਦੋਂ ਵੀਰ ਜੀ ਤੁਸੀਂ ਸਰਪੰਚ ਨਹੀਂ ਬਣਦੇ ਨਾ, ਤੁਸੀਂ ਕਹਿੰਦੇ ਹੁੰਦੇ ਵੀ ਮੈਂ ਸਾਰੇ ਪਿੰਡ ਦਾ ਸੁਧਾਰ ਕਰ ਦੂੰ।
ਜੀ। ਜੀ, ਜੀ, ਜੀ,
ਜਦੋਂ ਤੁਸੀਂ ਸਰਪੰਚ ਬਣ ਜਾਂਦੇ ਤਾਂ ਬੜੀਆਂ ਚੀਜ਼ਾਂ ਕਮੀਆਂ ਰਹਿ ਜਾਂਦੀਆਂ।
ਪਰ ਉਹ ਜਦੋਂ ਢੋਲ ਗਲ 'ਚ ਪੈਂਦਾ ਉਦੋਂ ਪਤਾ ਲੱਗਦਾ ਵੀ ਕਿਵੇਂ ਵਜਾਉਣਾ।
ਫਿਰ ਉਹ ਹਾਂ, ਫਿਰ ਉੱਥੇ ਦਿੱਕਤ ਆ ਜਾਂਦੀ, ਪ੍ਰੋਬਲਮ ਆ ਜਾਂਦੀ ਹੈ।
ਜੀ, ਜੀ। ਜੀ।
ਪਰ ਸੀਐਮ ਸਾਹਿਬ ਫਿਰ ਵੀ ਟਰਾਈ ਕਰਦੇ, ਚਲੋ ਫਿਰ ਵੀ ਲੱਗੇ ਹੋਏ ਆ।
ਕਿਉਂਕਿ ਉਹ ਕਿਤੇ ਨਾ ਕਿਤੇ ਇਹ ਜ਼ਰੂਰ ਮੈਸੇਜ ਪਹੁੰਚਾ ਦਿਓ ਕਿ ਸਪੀਡ ਬਹੁਤ ਜ਼ਿਆਦਾ ਹੁੰਦੀ, ਉਹ ਸਪੀਡ ਦਾ ਜ਼ਰੂਰ ਧਿਆਨ ਰੱਖਿਆ ਜਾਵੇ।
ਜ਼ਰੂਰ ਜੀ, ਮੈਂ ਮੇਰੀ ਅਜੀ ਮੁਲਾਕਾਤ ਇੰਨੀ ਨਹੀਂ ਹੋਈ ਕਦੀ ਮਾਨ ਸਾਹਿਬ ਨਾਲ, ਪਰ ਜਦੋਂ ਹੋਈ ਮੈਂ ਹੋਰ ਵੀ ਕਈ ਗੱਲਾਂ ਕਰਨੀਆਂ ਮਾਨ ਸਾਹਿਬ ਨਾਲ ਕਿਉਂਕਿ ਸਾਡੇ ਬੇਰੁਜ਼ਗਾਰੀ ਕਰਕੇ, ਕਿਉਂਕਿ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਆ ਭਾਜੀ, ਮੈਂ ਉਹਨਾਂ ਨੂੰ ਬੜੀ ਬੜੀ ਫੇਸ ਕਰਦਾ, ਕਿਉਂਕਿ ਮੇਰੀਆਂ ਰੈਲੀਆਂ ਜ਼ਿਆਦਾ ਨੌਜਵਾਨਾਂ ਦੀਆਂ ਹੁੰਦੀਆਂ।
ਜੀ। ਜੀ। ਹੂੰ ਜੀ ਜੀ।
ਜੇ ਅੱਜ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਭਾਵੇਂ ਮੈਂ ਇਹ ਨਹੀਂ ਕਹਿੰਦਾ ਸੱਤਰ ਹਜ਼ਾਰ ਦੀ ਨੌਕਰੀ ਮਿਲੇ, ਲੱਖ ਦੀ ਨੌਕਰੀ ਮਿਲੇ, ਨਹੀਂ, ਮੈਂ ਕਹਿੰਦਾ ਪੱਚੀ ਤੀਹ ਹਜ਼ਾਰ ਦੀ ਨੌਕਰੀ ਮਿਲ ਜਾਏ ਬੱਚਿਆਂ ਨੂੰ, ਚਾਹੇ ਉਹ ਪੁਲਿਸ ਦੇ ਲਾਈਨ 'ਚ ਹੋ ਜਾਏ, ਚਾਹੇ ਪਟਵਾਰਖਾਨੇ 'ਚ ਹੋ ਜਾਏ, ਕਿਸੇ ਵੀ 'ਚ, ਕਿਉਂਕਿ ਬੜੀਆਂ ਵੈਕੈਂਸੀਜ਼ ਖਾਲੀਆਂ ਨੇ।
ਹੂੰ ਜੀ।
ਜੇ ਉਹਨਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਮੌਕਾ ਦਈਏ ਤਾਂ ਮੇਰੇ ਖਿਆਲ ਜਿਹੜਾ ਨਸ਼ਾ ਆ ਘਟ ਸਕਦਾ। ਤੇ ਜਿਹੜੇ ਦਾਣਿਆਂ ਦਾ ਰੌਲਾ ਕਈ ਵਾਰੀ ਪੈਂਦਾ ਵੀ ਜੀ ਦਾਣੇ ਨਹੀਂ ਮਿਲ ਰਹੇ, ਤਾਂ ਮੇਰੇ ਖਿਆਲ ਦਾਣਿਆਂ ਦੀ ਸਕੀਮ ਬੰਦ ਹੀ ਹੋ ਜਾਊਗੀ ਜੇ ਬੱਚੇ ਸਾਡੇ ਰੁਜ਼ਗਾਰ ਤੇ ਲੱਗ ਜਾਣ।
ਜੀ।
ਸੋ ਮੈਂ ਸੀਐਮ ਸਾਹਿਬ ਨਾਲ ਗੱਲ ਜ਼ਰੂਰ ਕਰੂੰਗਾ ਕਦੀ ਮੌਕਾ ਮਿਲਿਆ ਤੇ ਸੀਐਮ ਸਾਹਿਬ ਨੂੰ ਬੇਨਤੀ ਵੀ ਕਰੂੰਗਾ, ਸੀਐਮ ਸਾਹਿਬ ਪ- ਪਰਮਾਤਮਾ ਨੇ ਬੜੀ ਵੱਡੀ ਕਿਰਪਾ ਕੀਤੀ ਹੈ ਤੁਹਾਡੇ ਤੇ, ਸੇ ਪਲੀਜ਼ ਇਹ ਕਰਕੇ ਨਾ ਜ਼ਰੂਰ ਬੱਚਿਆਂ ਦਾ ਜਿਹੜਾ ਧਿਆਨ ਕੀਤਾ ਜਾਵੇ।
ਜੀ ਇੱਕ ਡਾਕਟਰ ਸਾਹਿਬ, ਜਿਹੜਾ ਪੀਆਰਟੀਸੀ ਦੇ ਵਿੱਚ ਪਨ ਬੱਸ ਹੋ ਗਈ, ਰੋਡਵੇਜ਼ ਹੋ ਗਈ, ਉਹਨਾਂ ਦੇ ਵਿੱਚ ਬੀਬੀਆਂ ਦਾ ਕਿਰਾਇਆ ਮਾਫ ਕੀਤਾ ਗਿਆ, ਚਾਹੇ ਉਹ ਛੋਟੇ ਪਰਿਵਾਰ ਦੀਆਂ ਚਾਹੇ ਵੱਡੇ ਪਰਿਵਾਰ। ਹਾਲਾਂਕਿ ਅੱਗੇ ਪਹਿਲਾਂ ਇੱਕ ਕਾਰਡ ਬਣਦੇ ਹੁੰਦੇ ਸੀ, ਉਹ ਸ਼ਾਇਦ ਪੀਲੇ ਕਾਰਡ ਕਹਿੰਦੇ ਸੀਗੇ ਨਾ, ਪੀਲੀ ਕਾਪੀ ਹੁੰਦੀ ਸੀ, ਤਾਂ ਉਹ ਬੀਬੀਆਂ ਬੱਸਾਂ 'ਚ ਦਿਖਾਉਂਦੀਆਂ ਸੀ, ਜਿਹੜੇ ਗਰੀਬ ਪਰਿਵਾਰ ਹੁੰਦੇ ਸੀ ਤਾਂ ਉਹਨਾਂ ਦਾ ਕਿਰਾਇਆ ਮਾਫ ਹੁੰਦਾ ਸੀ, ਸ਼ਾਇਦ ਅੱਧਾ ਲੱਗਦਾ ਸੀ, ਉਦੋਂ ਬਹੁਤ ਛੋਟੇ ਸੀ ਅਸੀਂ। ਤਾਂ ਹੁਣ ਬਿਲਕੁਲ ਮਾਫ ਕਰਤਾ, ਤਾਂ ਕਈ ਹਜ਼ਾਰਾਂ ਦੇ ਹਜ਼ਾਰ ਕਰੋੜ ਦੇ ਘਾਟੇ 'ਚ ਸਰਕਾਰੀ ਬੱਸਾਂ ਚੱਲੀਆਂ ਗਈਆਂ ਹਨਾ। ਕਿਤੇ ਨਾ ਕਿਤੇ ਲੱਗਦਾ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ, ਜੇ ਬੱਚਿਆਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ ਤਾਂ ਉਹ ਆਪਣੀਆਂ ਮਾਵਾਂ ਨੂੰ ਕਿਰਾਇਆ ਵੀ ਦੇ ਸਕਦੇ ਆ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਮੈਂ ਤਾਂ ਭਾਜੀ ਇਸ ਚੀਜ਼ ਨਾਲ ਸਹਿਮਤ ਹੀ ਨਹੀਂ ਕਿ ਫ੍ਰੀ ਹੋਣਾ ਨਹੀਂ ਚਾਹੀਦਾ।
ਜੀ ਫ੍ਰੀ ਹੋਣਾ ਨਹੀਂ।
ਦੇਖੋ ਜੀ, ਤੁਸੀਂ ਜੌਬ ਕਰਦੇ ਹੋ, ਫ੍ਰੀ ਜੌਬ ਕਰਦੇ ਹੋ, ਪਰਿਵਾਰ ਨੂੰ ਕਿਵੇਂ ਚਲਾਓਗੇ?
ਜੀ।
ਸੀਐਮ ਸਾਹਿਬ ਕਿਵੇਂ ਪੰਜਾਬ ਨੂੰ ਚਲਾਉਣਗੇ?
ਹੂੰ
ਪਰ ਮੈਂ ਚਾਹੁੰਦਾ ਵੀ ਬੇਸ਼ੱਕ ਅੱਧਾ ਕਿਰਾਇਆ ਲਾਓ, ਜ਼ਰੂਰਤਮੰਦ ਦਾ ਫ੍ਰੀ ਕਰੋ।
ਜੀ, ਜ਼ਿਆਦਾ ਉਮਰ ਦੇ ਬਜ਼ੁਰਗ ਨੇ, ਚਾਹੇ ਉਹ ਬੰਦੇ ਨੇ ਚਾਹੇ
ਜਿਹੜਾ ਬੰਦਾ ਜ਼ਰੂਰਤਮੰਦ, ਉਹਨਾਂ ਨੂੰ ਜ਼ਰੂਰ, ਭਾਵੇਂ ਬੀਬੀਆਂ ਹੋਣ ਚਾਹੇ ਬੰਦੇ ਹੋਣ,
ਜਿੱਦਾਂ ਛੋਟੇ ਬੱਚੇ ਨੇ, ਸਕੂਲ ਵਾਲੇ ਨੇ, ਉਹਨਾਂ ਦਾ ਕਿਰਾਇਆ
ਉਹਨਾਂ ਦਾ ਕਿਰਾਇਆ ਮਾਫ ਕੀਤਾ ਜਾਵੇ। ਬਟ ਇਹ ਤਾਂ ਐਵੇਂ ਲੋਕ ਬਿਨਾਂ ਗੱਲ ਤੋਂ ਫਿਰ ਸਫ਼ਰ ਕਰੀ ਜਾ ਰਹੇ। ਮੇਰੇ ਖਿਆਲ ਬੱਸ ਸਰਵਿਸ ਵੀ ਜਿਹੜੀ ਉਹ ਬਿਜ਼ੀ ਕੀਤੀ ਹੋਈ ਹੈ ਤੇ ਫ੍ਰੀ ਆ, ਚਲੋ ਜੀ ਅੱਜ ਘੁੰਮ ਆਉਂਦੇ ਆ। ਸੋ ਇਹ ਜਿਹੜੀਆਂ ਚੀਜ਼ਾਂ ਮੈਂ ਨਹੀਂ ਲਾਈਕ ਨਹੀਂ ਕਰਦਾ ਵੀ ਫ੍ਰੀ ਨਹੀਂ ਹੋਣਾ ਚਾਹੀਦਾ, ਕੁਛ ਨਾ ਕੁਛ ਅਸੀਂ ਪੰਜਾਬ ਸਰਕਾਰ ਨੂੰ ਦਈਏ ਤਾਂ ਹੀ ਸਾਨੂੰ ਵਾਪਸ ਆਓ।
ਜੀ, ਇੱਕ ਜਦੋਂ ਤੁਸੀਂ ਰੋਡਾਂ ਤੇ ਚੱਲਦੇ ਹੋਵੋਗੇ ਤੁਸੀਂ ਹੋਰਡਿੰਗ ਬਹੁਤ ਦੇਖੇ ਹੋਣਗੇ ਹਨਾ, ਪੰਜਾਬ ਸਰਕਾਰ ਦੇ ਹੋਰਡਿੰਗ ਬਹੁਤ ਜ਼ਿਆਦਾ ਲੱਗੇ ਨੇ, ਪਰ ਜਦੋਂ ਭਗਵੰਤ ਮਾਨ ਸਾਹਿਬ ਸੱਤਾ ਤੋਂ ਬਾਹਰ ਸੀਗੇ ਉਦੋਂ ਮਸ਼ਹੂਰੀਆਂ ਨੂੰ ਬੜਾ ਕਹਿੰਦੇ ਸੀ ਵੀ ਇਹ ਬੜੀ ਮਸ਼ਹੂਰੀਆਂ ਕਰਦੇ ਨੇ, ਪਰ ਜੇ ਅੱਜ ਗੱਲ ਕਰ ਲਈਏ ਤਾਂ ਅੱਜ ਮੇਰੇ ਹਿਸਾਬ ਨਾਲ ਦੋ ਕਿਲੋਮੀਟਰ ਟੱਪ ਕੇ ਮਾਨ ਸਾਹਿਬ ਦਾ ਪੋਸਟਰ ਕਿਤੇ ਨਾ ਕਿਤੇ ਦੇਖ ਹੀ ਜਾਂਦਾ ਹਨਾ। ਕਿਤੇ ਨਾ ਕਿਤੇ ਐਡਾਂ ਨੂੰ ਜ਼ਰੂਰ ਘੱਟ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਜ਼ਿਆਦਾ ਪੈਸਾ ਜਿਹੜਾ ਖਰਚ ਹੁੰਦਾ ਉਹ ਕਿਤੇ ਨਾ ਕਿਤੇ ਘੱਟ ਕਰਨਾ ਚਾਹੀਦਾ।
ਮੈਂ ਫਿਰ ਉਹੀ ਗੱਲ ਕਹਿਣੀ ਵੀ ਇਹ ਬੜੀਆਂ ਮੇਰੇ ਲੈਵਲ ਤੋਂ ਉੱਪਰ ਦੀਆਂ ਗੱਲਾਂ ਤੇ ਮਾਨ ਸਾਹਿਬ ਨੇ ਸੋਚਿਆ ਹੋਣਾ ਜਾਂ ਉਹਨਾਂ ਦੀ ਟੀਮ ਨੇ ਸੋਚਿਆ ਹੋਣਾ, ਕਿਉਂਕਿ ਉਹਨਾਂ ਨੂੰ ਜ਼ਿਆਦਾ ਪਤਾ ਇਹਨਾਂ ਚੀਜ਼ਾਂ ਬਾਰੇ।
ਜੀ,
ਉਹ ਚਾਹੁੰਦੇ ਵੀ ਐਡ ਜਿੰਨੀ ਕਰਾਂਗੇ ਲੋਕਾਂ ਨੂੰ ਪਤਾ ਲੱਗੇਗਾ ਸਾਡੇ ਕੰਮ ਬਾਰੇ, ਅਸੀਂ ਕਿਹੜੇ
ਪਰ ਪਰ ਜਦੋਂ ਜਦੋਂ ਇਹੀ ਐਡ ਸੁਖਬੀਰ ਸਿੰਘ ਬਾਦਲ ਦੇ ਸਮੇਂ ਹੋਈ ਸੀ ਤਾਂ ਭਗਵੰਤ ਮਾਨ ਸਾਹਿਬ ਨੇ ਸਾਰਿਆਂ ਤੋਂ ਪਹਿਲਾਂ ਬਿਆਨ ਦਿੱਤਾ ਸੀਗਾ ਕਿ ਐਡ ਬਹੁਤ ਹੋ ਰਹੀ ਆ, ਇਹਨਾਂ ਨੂੰ ਇਹਨਾਂ ਨੂੰ ਪੈਸਾ ਫੂਕਦੇ ਨੇ, ਤਾਂ ਉਹੀ ਚੀਜ਼ਾਂ ਹੁਣ ਇਹਨਾਂ ਤੇ ਵੀ ਲਾਗੂ ਹੋਣੀਆਂ ਨੇ।
ਮੈਂ ਵੀਰ ਜੀ ਉਹੀ ਗੱਲ ਕੀਤੀ ਹੈ ਵੀ ਪਹਿਲਾਂ ਜਿਹੜਾ ਸੀਗਾ ਜਦੋਂ ਤੁਸੀਂ ਸਰਪੰਚ ਨਹੀਂ ਹੁੰਦੇ ਜਾਂ ਸੀਐਮ ਨਹੀਂ ਹੁੰਦੇ ਉਦੋਂ ਇਹ ਚੀਜ਼ਾਂ ਅਲੱਗ ਲੱਗਦੀਆਂ, ਜਦੋਂ ਤੁਸੀਂ ਬਣ ਜਾਂਦੇ ਫਿਰ ਉਹ ਚੀਜ਼ਾਂ ਉਹੀ ਚੀਜ਼ਾਂ ਸਾਨੂੰ ਉਹਦਾ ਜੀ ਲੰਘਣਾ ਪੈਂਦਾ ਸੋ ਸੀਐਮ ਸਾਹਿਬ
ਜੀ ਜੀ, ਜੀ, ਜੀ। ਇੱਕ ਤੁਸੀਂ ਗੱਲ ਸਰਪੰਚੀ ਦੀ ਕੀਤੀ ਹੈ, ਪਿਛਲੇ ਦਿਨੀ ਜਿਹੜਾ ਉੱਨੀ ਜ਼ਿਲ੍ਹਿਆਂ ਦੇ ਸਰਪੰਚਾਂ ਨੂੰ ਸਹੁੰ ਚੁਕਾਈ ਗਈ ਹੈ, ਉਹਨਾਂ ਤੇ ਵਿਰੋਧੀਆਂ ਦੇ ਵੱਲੋਂ ਬੜੇ ਸਵਾਲ ਖੜੇ ਹੋਏ ਨੇ। ਉਹ ਕਹਿੰਦੇ ਕਹਿੰਦੇ ਵੀ ਜਿਹੜੇ ਚੀਫ ਗੈਸਟ ਸੀਗੇ ਕੇਜਰੀਵਾਲ ਸਾਹਿਬ, ਉਹਨਾਂ ਨੂੰ ਪਹਿਲਾਂ ਹੈਲੀਕਾਪਟਰ ਲੈਣ ਦਿੱਲੀ ਪਹੁੰਚਦਾ, ਫਿਰ ਲੈ ਕੇ ਆਉਂਦਾ, ਤਾਂ ਫਿਰ ਜਿਹੜਾ ਹੈਲੀਕਾਪਟਰ ਦਾ ਖਰਚਾ ਸੀ ਉਹ ਵੀ ਪੰਜਾਬ ਸਰਕਾਰ ਦਾ, ਜਿਹੜਾ ਧਨਾਂਸ ਦੇ ਵਿੱਚ ਪੂਰਾ ਪ੍ਰੋਗਰਾਮ ਹੋਇਆ ਕਹਿੰਦੇ ਉਹ ਵੀ ਪੰਜਾਬ ਸਰਕਾਰ ਦਾ ਖਰਚਾ। ਕਹਿੰਦੇ ਵੀ ਇੰਨੇ ਖਰਚਾ ਕਰਨਾ ਹੀ ਕਿਉਂ ਆ, ਅੱਗੇ ਪਹਿਲੀ ਵਾਰ ਹੋਇਆ ਕਿ ਸਰਪੰਚਾਂ ਨੂੰ ਸਹੁੰ ਚੁਕਾਈ ਹੋਵੇ, ਗਾਹਾਂ ਹੁਣ ਪੰਚਾਂ ਨੂੰ ਵੀ ਸਹੁੰ ਚੁਕਾਈ ਜਾਣੀ ਆ।
ਭਾਜੀ ਇਹ ਜਿਹੜੀਆਂ ਚੀਜ਼ਾਂ ਨਾ ਹੈ ਤਾਂ ਪੰਜਾਬ ਤੇ ਬੋਝ ਹੀ ਹੈ ਜਿਹੜਾ ਆਪਾਂ ਖਰਚਾ ਕਰਦੇ ਹਾਂ ਇਹ ਤਾਂ ਆਮ ਇਨਸਾਨ ਤੇ ਬੋਝ ਪੈਂਦਾ ਪਰ ਫਿਰ ਵੀ ਇਹਨਾਂ ਨੂੰ ਵਿਚਾਰਨਾ ਚਾਹੀਦਾ।
ਜੀ, ਜੀ, ਜੀ।
ਸਾਡੇ ਜਿੰਨੇ ਵੀ ਸਾਡੇ ਹੈੱਡ ਮੰਤਰੀ ਸਾਹਿਬ ਨੇ, ਸਾਡੇ ਕੇਜਰੀਵਾਲ ਸਾਹਿਬ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜਿਹੜਾ ਕਰਜ਼ਾ ਕਰਜ਼ਾ ਜਿਹੜਾ ਚੜ੍ਹ ਰਿਹਾ ਉਹ ਤਾਂ ਹੀ ਠੇਲ ਪਊਗੀ ਜੇ ਆਪਾਂ ਛੋਟੀ ਛੋਟੀਆਂ ਬਚਤਾਂ ਕਰੀਏ।
ਜੀ, ਜੀ, ਛੋਟੀਆਂ ਛੋਟੀਆਂ ਬਚਤਾਂ, ਜੀ।
ਇਹ ਬਚਤਾਂ ਹੀ ਆ ਜੇ ਆਪਾਂ ਇਹ ਬਚਤਾਂ ਕਰ ਲਈਆਂ ਤਾਂ ਮੇਰੇ ਖਿਆਲ ਜਿਹੜਾ ਸਾਡਾ ਪੰਜਾਬ ਆ ਖੁਸ਼ਹਾਲ ਪੰਜਾਬ ਬਣ ਸਕਦਾ
ਜੀ। ਜੇ ਗੱਲ ਇਸ਼ਾਕ ਸ਼ਰਮਾ ਦੀ, ਸੌਰੀ ਇਸ਼ਾਕ ਕੁਮਾਰ ਦੀ ਕਰ ਲਈਏ, ਤੁਹਾਡੇ ਭਤੀਜੇ ਨੇ ਹਨਾ, ਕਿੱਦਾਂ ਦਾ ਪਰਿਵਾਰ ਦੇ ਵਿੱਚ ਉਹਨਾਂ ਦਾ ਸੁਭਾਅ ਹੈ, ਕਿੱਦਾਂ ਦਾ ਮਿਲਦੇ ਵਰਤਦੇ ਨੇ?
ਉਹ ਬੱਚਾ ਜੀ ਬੜਾ ਸਾਊ ਆ। ਮੇਰੇ ਕੋਲ ਐਕਚੁਅਲੀ ਜਦੋਂ ਡਾਕਟਰ ਸਾਹਿਬ ਨੇ ਐਮ ਬੀ ਬੀ ਐਸ ਕੀਤੀ ਸੀ ਉਦੋਂ ਮੈਂ ਛੇ ਸਾਲ ਛੋਟਾ ਹਾਂ ਡਾਕਟਰ ਸਾਹਿਬ ਤੋਂ ਤੇ ਮੇਰੀ ਭੈਣ ਉਹ ਇਸ ਦੁਨੀਆ 'ਚ ਨਹੀਂ ਰਹੇ, ਉਹ ਤੇ ਮੈਂ ਘਰ ਉਹਨਾਂ ਦੀ ਮੈਰਿਜ ਨਹੀਂ ਸੀ ਹੋਈ।
ਜੀ, ਜੀ, ਜੀ।
ਇਹ ਬੱਚਾ ਸਾਡੇ ਕੋਲ ਹੀ ਪਲਿਆ ਦੋ ਸਾਲ ਜਾਣੀ ਇਹ ਛੋਟਾ ਜਿਹਾ ਸੀਗਾ ਜਦੋਂ ਪੈਦਾ ਹੀ ਹੋਇਆ ਸੀ, ਤਾਂ ਇਹਨਾਂ ਨੂੰ ਹਾਊਸ ਜੌਬ ਜਿਹੜੀ ਸੀ ਉਹ ਦਿੱਲੀ ਮਿਲੀ ਤੇ ਦਿੱਲੀ ਤੇ ਜਾਣਾ ਪਿਆ ਉੱਥੇ, ਕਿਉਂ ਬੱਚਾ ਸੰਭਾਲ ਹੀ ਨਹੀਂ ਸੀ ਸਕਦੇ।
ਜੀ, ਜੀ,
ਸੋ ਬੱਚਾ ਇਹ ਸਾਡੇ ਕੋਲ ਹੈ, ਬਹੁਤ ਹੀ ਵਧੀਆ ਬੱਚਾ ਹੈ, ਨਿੱਘਾ ਬੱਚਾ ਹੈ। ਮੇਰੇ ਖਿਆਲ ਬਹੁਤ ਘੱਟ ਬੱਚੇ ਇਦਾਂ ਦੇ ਹੁੰਦੇ।
ਹੂੰ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ ਪਰਿਵਾਰ ਦੇ ਵਿੱਚ, ਕਿੱਦਾਂ ਦਾ ਕਹਿੰਦੇ ਆ ਵੀ ਆਪਣੇ ਹਲਕੇ ਦੇ ਵਿੱਚ ਇਹ ਚੀਜ਼ਾਂ ਚੇਂਜ ਹੋਣੀਆਂ ਚਾਹੀਦੀਆਂ, ਇਹ ਚੀਜ਼ਾਂ ਨਹੀਂ ਮੈਨੂੰ ਪਸੰਦ, ਹਨਾ, ਕਿੱਦਾਂ ਦੇ ਸਵਾਲ ਜਵਾਬ ਹੁੰਦੇ ਨੇ?
ਸਾਨੂੰ ਜਵਾਬ ਸਵਾਲ ਹਜੇ ਕਿਸੇ ਨੇ ਕੀਤੇ ਨਹੀਂ ਇੰਨੇ, ਪਰ ਜਵਾਬ ਸਵਾਲ ਇੱਕੋ ਹੀ ਹੁੰਦਾ ਵੀ ਸਾਨੂੰ ਪਰਿਵਾਰ 'ਚ ਇਹੀ ਹੁੰਦਾ।
ਜਿਹੜਾ ਪਰਿਵਾਰ ਦੀ ਗੱਲ ਕਰਦਾ ਵੀ
ਮੈਂ ਬੇਟੇ ਨਾਲ ਵੀ ਇਹੀ ਗੱਲ ਕਰਦਾ ਇਸ਼ਾਂਕ ਨਾਲ, ਮੈਂ ਕਿਹਾ ਪੁੱਤਰ ਹੁਣ ਇਹ ਆ ਕਿ ਤੁਸੀਂ ਐਮ ਐਲ ਏ ਵੀ ਬਣ ਜਾਣਾ, ਅੱਛੀ ਪੋਸਟ ਤੇ ਵੀ ਆ ਜਾਣਾ, ਮੈਂ ਚਾਹੁੰਦਾ ਵੀ ਸੀ ਐਮ ਸਾਹਿਬ ਨਾਲ ਜ਼ਰੂਰ ਗੱਲ ਕਰੋ, ਰੁਜ਼ਗਾਰ ਦੀ ਗੱਲ ਕਰੋ,
ਹੂੰ ਹੂੰ ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ
ਬਹੁਤ ਵੱਡੀ ਜ਼ਿੰਮੇਵਾਰੀ ਹੈ। ਹੁਣ ਸਾਡੇ ਡਾਕਟਰ ਸਾਹਿਬ ਵੀ ਐਮ ਪੀ ਨੇ, ਹਨਾ, ਬਹੁਤ ਵੱਡੀ ਪੋਸਟ ਆ। ਇਹ ਜਿਹੜੀ ਇੰਡਸਟਰੀ ਕਿਤੇ ਹੋ ਜਾਵੇ ਪਲਾਨ chabbewal ਹਲਕੇ 'ਚ, ਮੇਰੇ ਖਿਆਲ ਸਾਡਾ ਜਿਹੜਾ ਗੰਦ ਆ, ਜਿਹੜਾ ਬੇਰੁਜ਼ਗਾਰੀ ਦਾ ਗੰਦ ਆ, ਉਹ ਨਿਕਲ ਸਕੂਗਾ।
ਹੂੰ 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 ਜੇ ਇੱਧਰਲੇ ਹਲਕੇ ਦੀ ਗੱਲ ਕਰ ਲਈਏ, chabbewal ਹਲਕਾ hoshiarpur, ਹਨਾ, ਇੱਧਰ ਜ਼ਿਆਦਾਤਰ ਜਿੱਦਾਂ ਕਹਿ ਦਈਏ ਕਿ ਇੱਧਰ ਟੱਕਾਂ ਦਾ ਸੀਗਾ, ਰੇਤੇ ਦਾ ਸੀਗਾ, ਹਨਾ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਰੇਤਾ ਹੈ ਉਹ ਪੰਜ ਰੁਪਏ ਫੁੱਟ ਮਿਲੂਗਾ। ਕਿੰਨਾ ਕੁ ਰੇਤਾ ਸਸਤਾ ਹੋ ਗਿਆ ਇੱਧਰ?
ਭਾਜੀ ਮੈਂ ਤਾਂ ਜਿੰਨਾ ਸਾਡੇ ਹਲਕੇ ਦੀ ਗੱਲ ਕਰ ਲਈਏ ਨਾ, ਸਾਡੇ ਹਲਕੇ 'ਚ ਰੇਤਾ ਦਾ ਰੌਲਾ ਨਹੀਂ ਐਡਾ, ਬਹੁਤ ਘੱਟ ਚੋਈਆਂ ਨੇ, ਖੱਡਾਂ ਘੱਟ ਨੇ ਤੇ ਮੇਰਾ ਕਦੀ ਇੰਨਾ ਵਾਹ ਵੀ ਨਹੀਂ ਪਿਆ।
ਜੀ,
ਜਿਹਨੂੰ ਜਿੰਨੀ ਕੁ ਚਾਹੀਦੀ ਉਹ ਮੇਰੇ ਖਿਆਲ ਫ੍ਰੀ ਲੈ ਜਾਂਦਾ, ਕਦੀ ਇੰਨਾ ਰੌਲਾ ਪਿਆ ਹੀ ਨਹੀਂ।
ਹੂੰ
ਤੇ ਮੇਰੇ ਖਿਆਲ ਪਰਚੇ ਵੀ ਘੱਟੇ ਫੇਸ ਕੀਤੇ ਆ ਲੋਕਾਂ ਨੇ, ਜਿਹਨੂੰ ਚਾਹੀਦੀ ਜਿੰਨੀ ਚਾਹੀਦੀ ਉਹ ਲੈ ਹੀ ਜਾਂਦਾ। ਬਾਕੀ ਕੁਝ ਵੇਚਦੇ ਵੀ ਆ, ਜੇ ਵੇਚਦੇ ਮੈਂ ਕਹਿੰਦਾ ਚਿੱਟੇ ਨਾਲੋਂ ਤਾਂ ਵਧੀਆ ਯਾਰ।
ਹੂੰ
ਚਿੱਟਾ ਵੇਚਣਾ ਮਤਲਬ ਕਿਸੇ ਦੀ ਲਾਈਫ ਖਰਾਬ ਕਰਨਾ। ਜੇ ਰੇਤਾ ਕੋਈ ਵੇਚ ਕੇ ਆਪਣਾ ਪਰਿਵਾਰ ਚਲਾ ਰਿਹਾ ਤਾਂ ਕੋਈ ਗੱਲ ਨਹੀਂ ਯਾਰ, ਚਲਾ ਲਵੇ, ਕੋਈ ਗੱਲ ਨਹੀਂ, ਪਰ ਆਪਾਂ ਕਦੀ ਇੰਟਰਫੇਅਰ ਕੀਤਾ ਨਹੀਂ।
ਹੂੰ ਹੂੰ ਇਹ ਕਿਤੇ ਨਾ ਕਿਤੇ ਉਹ ਰੇਤ ਮਾਫੀਆ ਨੂੰ ਕਾਬੂ ਕਰਨ ਦੀ ਜ਼ਰੂਰ ਗੱਲ ਹੋਈ ਸੀ, ਪਰ ਹਾਲੇ ਵੀ ਜਿਹੜਾ ਉਹ ਰੇਤ ਮਾਫੀਆ ਪੂਰੇ ਲੈਵਲ ਤੇ ਹੀ ਹੈ,
ਉਹ ਆਪਣੇ ਲੈਵਲ ਤੇ ਚਲੀ ਜਾ ਰਿਹਾ, ਕੋਈ ਦਿੱਕਤ ਨਹੀਂ ਇਦਾਂ ਦੀ ਆਈ ਹੈ।
ਪਰ ਉਹ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਅਸੀਂ ਇਹਨੂੰ ਜ਼ਰੂਰ ਕੰਟਰੋਲ ਕਰਾਂਗੇ, ਕਿਉਂਕਿ ਕਈ ਹਜ਼ਾਰਾਂ ਕਰੋੜਾਂ ਦੇ ਵਿੱਚ ਜਿਹੜੀ ਆਮਦਨ ਹੋਣੀ ਸੀ ਉੱਥੋਂ ਉਹ ਆਮਦਨ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਬੰਦ ਹੈ।
ਹਾਂ ਭਾਜੀ, ਇਸ ਤਰ੍ਹਾਂ ਹੈ ਵੀਰ ਜੀ ਵੀ ਫਾਦਰ ਦੇ ਥੱਲੇ ਸੱਤ ਬੇਟੇ ਆ ਜਾਂ ਅੱਠ ਬੇਟੇ ਆ ਉਹ ਅੱਠਾਂ ਬੇਟਿਆਂ ਨੂੰ ਕੰਟਰੋਲ ਨਹੀਂ ਕਰ ਸਕਦਾ ਹਰੇਕ ਦੀ ਆਪਣੀ ਆਪਣੀ ਸੋਚ ਹੈ, ਆਪਣਾ ਆਪਣਾ ਹਲਕਾ ਹੈ ਉਹ ਆਪਣੇ ਆਪਣੇ ਹਲਕੇ ਨੂੰ ਆਪਣੇ ਹਿਸਾਬ ਨਾਲ ਚਲਾਉਂਦਾ, ਕਿਉਂਕਿ ਉਹਨੇ ਵੋਟਾਂ ਵੀ ਲੈਣੀਆਂ।
ਜੀ, ਜੀ। ਜੀ,
ਅਗਲਾ ਕਹਿੰਦਾ ਮੈਂ ਅਗਲੀ ਵਾਰੀ ਵੀ ਐਮ ਐਲ ਏ ਬਣਨਾ, ਉਹ ਆਪਣੇ ਹਿਸਾਬ ਨਾਲ। ਮੇਰੇ ਹਿਸਾਬ ਸੀ ਮੇਰੇ ਖਿਆਲ ਸੀ ਐਮ ਸਾਹਿਬ ਨੂੰ ਵੀ ਨਹੀਂ ਉਹ ਗੱਲਾਂ ਦਾ ਪਤਾ ਕਈ ਵਾਰੀ ਵੀ ਥੱਲੇ ਕੀ ਕਰਦੇ ਇਹ ਕਿੱਦਾਂ, ਪਤਾ ਵੀ ਹੋਊਗਾ ਕਈ ਵਾਰੀ ਬਾਪੂ ਨੂੰ ਪਤਾ ਹੁੰਦਾ ਮੇਰਾ ਬੇਟਾ ਕੀ ਕਰਦਾ, ਪਰ ਉਹ ਇਗਨੋਰ ਕਰ ਦਿੰਦਾ ਵੀ ਚੱਲ ਕੋਈ ਗੱਲ ਨਹੀਂ, ਇਹ ਆਪੇ ਹੀ ਸੁਧਰ ਜਾਏਗਾ। ਪਰ ਇਹ ਜਿਹੜੀਆਂ ਚੀਜ਼ਾਂ ਐਮ ਐਲ ਏ ਸਾਹਿਬਾਨ ਜਿਹੜੇ ਹੈਗੇ ਕੁਛ ਕਰਦੇ ਹੀ ਇਹ ਕੰਮ, ਉਹਨਾਂ ਨੂੰ ਵੀ ਪਤਾ ਹੋਏਗਾ। ਪਰ ਮੈਂ ਕਹਿੰਦਾ ਉਹਨਾਂ ਨੂੰ ਰੋਕਣਾ ਚਾਹੀਦਾ ਭਈ ਆਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰ ਨੂੰ ਡਾਊਨ ਕਰਦੀਆਂ, ਡਾਊਨਫਾਲ ਤੇ ਲਿਆਂਦੀਆਂ, ਉਹ ਜਿਹੜੀਆਂ ਆਪਾਂ ਰੋਕੀਏ ਜ਼ਰੂਰ, ਬਿਲਕੁਲ ਬਿਲਕੁਲ, ਵਿਰੋਧੀਆਂ ਨੇ ਤਾਂ ਬਿਲਕੁਲ ਕਰਨੀ ਹੈ
ਕਿਉਂਕਿ ਵਿਰੋਧੀ ਬੜੇ ਸਵਾਲ ਖੜੇ ਕਰਦੇ ਇਸ ਚੀਜ਼ਾਂ ਨੂੰ। ਜੀ। ਤਾਂ ਹੁਣ ਕਿੱਦਾਂ ਦਾ ਜਿਹੜਾ ਚੋਣ ਪ੍ਰਚਾਰ ਚੱਲਿਆ, ਕਿਉਂਕਿ ਅੱਜ ਸ਼ਾਮ ਜਿਹੜਾ ਚੋਣ ਪ੍ਰਚਾਰ ਬੰਦ ਹੋ ਗਿਆ, ਹੁਣ ਸਾਰਾ ਕੁਝ ਠੰਡਾ ਜਿਹਾ ਹੋ ਗਿਆ ਹਨਾ, ਕਾਫੀ ਜ਼ਿਆਦਾ ਬਿਜੀ ਲਾਈਫ ਹੋ ਗਈ, ਠੰਡਾ ਜਿਹਾ ਹੋ ਗਿਆ।
ਐ ਲੱਗਦਾ ਐ ਲੱਗਦਾ ਵੀਰ ਜੀ ਜਿੱਦਾਂ ਕੋਈ ਵਿਆਹ ਖਤਮ ਹੋ ਗਿਆ ਹੁੰਦਾ ਨਾ, ਉਹ ਉਸ ਤਰ੍ਹਾਂ ਲੱਗਦਾ।
ਹਾਂ, ਪਰ ਹੁਣ ਵੀਹ ਤਰੀਕ ਨੂੰ ਧੜਕਣਾਂ ਵਧਣ ਜਾ ਰਹੀਆਂ ਨੇ।
ਇਹ ਆ ਵੀ ਬੜਾ ਕੌਨਫੀਡੈਂਸ ਆ, ਕੌਨਫੀਡੈਂਟ ਵੀ ਆ ਅਸੀਂ ਸਾਰੇ, ਕਿਉਂਕਿ ਬੜਾ ਵਧੀਆ ਲੋਕਾਂ ਨੇ ਸਾਨੂੰ ਰਿਸਪੌਂਸ ਦਿੱਤਾ।
ਹੂੰ ਹੂੰ
ਕਿਸੇ ਨੇ ਇਹ ਨਹੀਂ ਕਿਹਾ ਜੀ ਸਾਡੇ ਲਈ ਕੀ ਕੀਤਾ ਤੁਸੀਂ ਆਮ ਦੇਖਦੇ ਹੋ ਜਦੋਂ ਕਿਸੇ ਦੇ ਘਰ 'ਚ ਜਾਓ ਨਾ, ਪੈਂਫਲੇਟ ਦੇਣ ਹੀ ਜਾਓ, ਅਗਲੇ ਫੜਦੇ ਤਾਂ ਐ ਮਾਰਦੇ, ਪਰ ਇਦਾਂ ਦਾ ਕੁਝ ਨਹੀਂ।
ਜੀ।
ਡਾਕਟਰ ਸਾਹਿਬ ਨੇ ਅੱਛਾ ਜਿਹੜਾ ਸਿਸਟਮ ਬਣਾਇਆ ਹੋਇਆ, ਲੋਕਾਂ ਨੂੰ ਹਰੇਕ ਨੂੰ ਮਿਲਦੇ ਆ। ਈਵਨ ਕਿ ਮੈਂ ਇੱਥੇ ਬਾਰਾਂ ਇੱਕ ਵਜੇ ਤੱਕ ਇਸ ਚੇਅਰ ਤੇ ਡਾਕਟਰ ਸਾਹਿਬ ਦੇ ਨਾਲ, ਜੇ ਡਾਕਟਰ ਸਾਹਿਬ ਨਹੀਂ ਤਾਂ ਮੈਂ ਖੁਦ ਕੰਮ ਕਰਦਾ, ਜਿਹੜਾ ਕੋਈ ਆਵੇ ਮੈਂ ਆਪਣੇ ਲੈਵਲ ਤੇ ਸਾਰੇ ਕੰਮ ਕਰਦਾ। ਸੋ ਇਦਾਂ ਦੀ ਕੋਈ ਦਿੱਕਤ ਆਈ ਨਹੀਂ ਸਾਨੂੰ, ਬੜਾ ਵਧੀਆ ਹੰਗਾਰਾ ਮਿਲਿਆ ਲੋਕਾਂ ਨੂੰ।
ਪਰ ਹੁਣ ਵੀਹ ਤਰੀਕ ਨੂੰ ਜਿਹੜੀ ਉਹ ਕਿਸਮਤ ਬੰਦ ਹੋਣ ਜਾ ਰਹੀ ਆ ਡੱਬਿਆਂ ਦੇ ਵਿੱਚੋਂ, ਤੇਈ ਤਰੀਕ ਨੂੰ ਖੁੱਲਣੀ ਆ।
ਇਹ ਭਾਜੀ
ਉਹ ਹੁਣ ਤੇਈ ਤਰੀਕ ਨੂੰ ਪਤਾ ਲੱਗੂਗਾ ਫਤਵਾ ਕਿਹਦਾ ਹੁੰਦਾ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ ਵਧੀਆ ਕਰਨਗੇ ਕਿਉਂਕਿ ਅੱਛਾ ਕੰਮ ਕੀਤਾ ਕਹਿੰਦੇ ਅੱਛੇ ਕੰਮ ਦਾ ਅੱਛਾ ਨਤੀਜਾ ਹੁੰਦਾ ਸੋ ਦੇਖੋ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰੀਆਂ ਚੀਜ਼ਾਂ, ਇਹ ਤਾਂ ਬੰਦ ਡੱਬੇ 'ਚ ਹੈ ਬਾਕੀ ਤੁਸੀਂ ਵੀ ਪ੍ਰਾਰਥਨਾ ਕਰਨਾ ਵੀ ਸਾਡਾ ਬੇਟਾ ਜਿਹੜਾ ਅੱਛੀਆਂ ਵੋਟਾਂ ਦੇ ਮਾਰਜਨ ਨਾਲ ਜਿੱਤੇ Thank you ਭਾਜੀ, ਸਤਿ ਸ਼੍ਰੀ ਅਕਾਲ।
ਜੀ, ਜੀ, ਜੀ। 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 ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਨ ਡਾਕਟਰ ਰਾਜਕੁਮਾਰ chabbewal ਦੇ ਭਰਾਤਾ ਜਤਿੰਦਰ chabbewal, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ, ਕਿਉਂਕਿ ਲੰਬਾ ਸਮਾਂ ਹੋ ਗਿਆ ਇੱਥੇ ਦਬਦਬਾ ਨੂੰ, ਕਿਉਂਕਿ ਢਾਈ ਸਾਲ ਦਾ ਸਮਾਂ ਜਿਹੜਾ ਉਹ ਰਾਜਕੁਮਾਰ chabbewal ਨੇ ਵਿਧਾਇਕੀ ਕੀਤੀ ਆ। ਲੋਕਾਂ ਦੇ ਕਿੰਨੇ ਕੰਮ ਹੋਏ ਨੇ, ਕਿੰਨੇ ਨਹੀਂ ਹੋਏ, ਉਹ ਤੇਈ ਤਰੀਕ ਨੂੰ ਜ਼ਰੂਰ ਪਤਾ ਲੱਗ ਜੂਗਾ, ਕਿਉਂਕਿ ਉਹਨਾਂ ਦੇ ਬੇਟੇ ਨੇ ਜਿਹੜੇ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਕਿੰਨੇ ਜਿਹੜੇ ਉਹਨਾਂ ਦਾ ਵਰਕਰ ਸੀਗਾ ਕਿੰਨਾ ਉਹਨਾਂ ਤੋਂ ਖੁਸ਼ ਹੋਇਆ, ਕਿੰਨਾ ਨਾਰਾਜ਼ ਹੋਇਆ, ਕਿਉਂਕਿ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵੱਲੋਂ ਚੋਣ ਲੜੀ ਸੀ, ਉਸ ਤੋਂ ਬਾਅਦ ਜਿੱਤਦੇ ਵੀ ਆ, ਐਮਪੀ ਬਣਦੇ ਆ, ਕਿੰਨੇ ਲੋਕ ਖੁਸ਼ ਹੋਏ ਨੇ, ਕਿੰਨੇ ਨਾਰਾਜ਼ ਹੋਏ ਨੇ, ਇਹ ਤੇਈ ਤਰੀਕ ਨੂੰ ਜ਼ਰੂਰ ਪਤਾ ਲੱਗੂਗਾ।